ਤਾਂ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਇਸ ਵਾਰੀ ਫੇਰ ਤੁਹਾਨੂੰ ਲੈ ਕੇ ਆਏ ਆ, ਦੱਸ ਦਿੰਨੇ ਆ ਕਿੱਥੇ ਲੈ ਕੇ ਆਏ ਆ। ਤੁਹਾਨੂੰ ਲੈ ਕੇ ਆਏ ਆ ਅਸੀਂ ਸ਼ਿਪ ਯਾਰਡ ਦੇ ਵਿੱਚ, ਜਹਾਜ਼ਾਂ ਵਾਲੀ ਦੁਕਾਨ ਸ਼ਿਪ ਯਾਰਡ ਦੇ ਵਿੱਚ ਲੈ ਕੇ ਆਏ ਆ, ਜਿੱਥੇ ਸਾਰਾ ਹੀ ਸਾਰਾ ਜਹਾਜ਼ਾਂ ਨਾਲ ਰਿਲੇਟਡ, ਸ਼ਿਪ ਦੇ ਨਾਲ ਰਿਲੇਟਡ ਜਿਹੜਾ ਹੈਗਾ ਸਾਮਾਨ ਮਿਲਦਾ। ਔਰ ਦੱਸ ਦਈਏ ਕਿ ਸ਼ਹਿਰ ਦੇ ਵਿੱਚ ਜੋ ਚੀਜ਼ਾਂ ਇੱਥੇ ਮਿਲਦੀਆਂ ਸ਼ਾਇਦ ਕਿਤੇ ਨਹੀਂ ਮਿਲਦੀਆਂ, ਔਰ ਜੋ ਰੇਟ ਇੱਥੇ ਹੈਗਾ ਉਹ ਸ਼ਾਇਦ ਹੋਰ ਤੁਹਾਨੂੰ ਕਿਤੇ ਨਹੀਂ ਮਿਲੇਗਾ। ਤਾਂ ਘਰ ਦੇ ਵਿੱਚ ਹਰੇਕ ਤਰ੍ਹਾਂ ਦੀ ਜ਼ਰੂਰਤ ਦਾ ਸਾਮਾਨ, ਮਿਸਤਰੀਆਂ ਦੇ ਵਾਸਤੇ, ਇਲੈਕਟ੍ਰੀਸ਼ੀਅਨ ਦੇ ਵਾਸਤੇ, ਜ਼ਿਮੀਂਦਾਰਾਂ ਦੇ ਵਾਸਤੇ, ਕਿਚਨ ਤੋਂ ਲੈ ਕੇ ਤੁਹਾਡੇ ਬੈੱਡਰੂਮ ਤੱਕ, ਤੁਹਾਡੇ ਜਿਹੜਾ ਕੀ ਹੈ, ਤੁਸੀਂ ਜੇਕਰ ਯਾਰਡ ਬਣਾਇਆ, ਤੁਸੀਂ ਮਿਸਤਰੀ ਦਾ ਕੰਮ ਕਰਦੇ ਹੋ, ਕੰਬਾਈਨ ਹੈ ਤੁਹਾਡੇ ਕੋਲੇ, ਖੇਤੀ ਸੰਦ ਹੈ ਤੁਹਾਡੇ ਕੋਲੇ, ਉਹਨਾਂ ਦੇ ਵਿੱਚ ਰੂਟੀਨ ਦੇ ਵਿੱਚ ਯੂਜ਼ ਹੋਣ ਵਾਲੀਆਂ ਚੀਜ਼ਾਂ, ਤਾਂ ਬੜਾ ਹੀ ਇੰਪੋਰਟਡ ਸਾਰੇ ਦਾ ਸਾਰਾ ਜਿਹੜਾ ਸਮਾਨ ਹੈ ਇਹ ਟੋਟਲੀ ਇੰਪੋਰਟਡ ਹੈ। ਚਾਹੇ ਤੁਸੀਂ ਇੱਥੋਂ ਟੂਲ ਖਰੀਦ ਲਓ, ਟੂਲ ਕਿੱਟਾਂ ਖਰੀਦ ਲਓ, ਮੋਟਰ ਖਰੀਦ ਲਓ, ਵਾਟਰ ਪੰਪ ਖਰੀਦ ਲਓ, ਹਰੇਕ ਤਰ੍ਹਾਂ ਦੀ ਜਿਹੜੀ ਚੀਜ਼ ਹੈ ਉਹ ਸਾਰੀਆਂ ਦੀਆਂ ਸਾਰੀਆਂ ਹੀ ਇੰਪੋਰਟਡ ਹੋਣਗੀਆਂ। ਔਰ ਇਹ ਵੀ ਦੱਸ ਦਈਏ ਕਿ ਜੋ ਸਾਮਾਨ ਇੱਥੇ ਹੈ ਇਹ ਸਾਰੇ ਦਾ ਸਾਰਾ ਸ਼ਿਪ ਯਾਰਡ ਦਾ ਸਾਮਾਨ ਹੈ, ਔਰ ਜੋ ਕੁਝ ਇੱਥੇ ਹੈ ਇਹ ਹੋਰ ਤੁਹਾਨੂੰ ਕਿਤੇ ਨਹੀਂ ਮਿਲੇਗਾ। ਬਿਲਕੁਲ ਕਾਸਮੈਟਿਕਸ, ਪਰਫਿਊਮ, ਸ਼ੈਂਪੂ, ਸੋਪ, ਹਰੇਕ ਚੀਜ਼ ਜਿਹੜੀ ਹੈ ਉਹ ਤੁਹਾਨੂੰ ਇੱਥੇ ਅਵੇਲੇਬਲ ਮਿਲੇਗੀ। ਇਸ ਤੋਂ ਇਲਾਵਾ ਸੇਫਟੀ ਵਾਸਤੇ ਜਿਹੜੀ ਕੀ ਹੈ ਇਲੈਕਟ੍ਰਿਕ ਜਿਹੜੀ ਸੇਫ ਹੈ ਉਹ ਮਿਲੇਗੀ। ਇਸ ਤੋਂ ਇਲਾਵਾ ਹਰੇਕ ਤਰ੍ਹਾਂ ਦੇ shampoo, cosmetics, pump, air purifier, ਜਿਹੜੇ ਕਿ ਪਰਫਿਊਮ, ਇੰਨੀਆਂ ਕੁ ਚੀਜ਼ਾਂ, ਵਾਟਰ ਬੋਟਲ ਲੈ ਲਓ ਚਾਹੇ ਤੁਸੀਂ, ਜਿਹੜੇ ਵੈਕਿਊਮ ਜਿਹੜੇ ਹੁੰਦੇ ਆ ਉਹ ਇੱਥੇ ਮਿਲਣਗੇ। ਟਾਰਚ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਮਿਲਣਗੀਆਂ, ਖੇਤੀ ਦੇ ਵਿੱਚ ਆਮ ਤੌਰ ਤੇ ਸਾਡੇ ਕੰਮ ਆਉਂਦੀਆਂ। ਇਸ ਤੋਂ ਇਲਾਵਾ ਤੁਸੀਂ ਦੇਖ ਸਕਦੇ ਆ ਜੋ LED ਲਾਈਟਾਂ ਹੁੰਦੀਆਂ, ਔਰ ਇਹ ਵੀ ਬਿਲਕੁਲ ਇੰਪੋਰਟਡ ਔਰ ਸ਼ਿਪ ਦੀਆਂ, ਇਹ ਵੀ ਇੱਥੇ ਤੁਹਾਨੂੰ ਮਿਲਣਗੀਆਂ। ਵੈਕਿਊਮ ਕਲੀਨਰ ਤੁਹਾਨੂੰ ਮਿਲਣਗੇ, ਜੈਕ ਤੁਹਾਨੂੰ ਮਿਲਣਗੇ, ਔਰ ਹਵਾ ਭਰਨ ਵਾਲੇ ਪੰਪ ਤੁਹਾਨੂੰ ਮਿਲਣਗੇ, ਇਲੈਕਟ੍ਰੋਨਿਕਸ ਵੀ ਮਿਲਣਗੇ, ਮੈਨੂਅਲ ਵੀ ਮਿਲਣਗੇ। ਤੁਹਾਨੂੰ ਦੱਸਿਆ ਜਿਸ ਤਰ੍ਹਾਂ ਦੇ ਨਾਲ ਵੈਕਿਊਮ ਕਲੀਨਰ ਜਿਹੜੇ ਆ ਉਹ ਵੀ ਇੱਥੋਂ ਮਿਲਣਗੇ। ਡੋਰ ਕਲੋਜ਼ਰ ਜਿਹੜੇ ਆ ਇਹ ਵੀ ਜਹਾਜ਼ਾਂ ਦੇ ਡੋਰ ਕਲੋਜ਼ਰ ਹੈ ਜਿਹੜੇ ਕਿ ਲਾਈਫ ਟਾਈਮ ਤੱਕ ਕਦੇ ਖਰਾਬ ਹੀ ਨਹੀਂ ਹੁੰਦੇ। ਤਾਂ ਇਸ ਤੋਂ ਇਲਾਵਾ ਇੰਨਾ ਕੁ ਸਮਾਨ ਹੈ ਇੱਥੇ ਜਿਹੜੇ ਆ ਇੰਪੋਰਟਡ, ਜਿਹੜੇ ਕਟਰ ਹੈਗੇ ਆ, ਪਲਾਸ ਹੈਗੇ ਆ, ਪਲਜ਼ਰ ਹੈਗੇ ਆ। ਇਸ ਤੋਂ ਇਲਾਵਾ ਡਰਿਲ ਮਸ਼ੀਨਸ ਜਿਹੜੀਆਂ ਉਹ ਵੀ ਇੱਥੇ ਅਵੇਲੇਬਲ ਹੈਗੀਆਂ। ਹੋਰ ਤੁਹਾਨੂੰ ਦਿਖਾਉਂਦੇ ਆ, ਟੂਲ ਕਿੱਟਾਂ ਹੈਗੀਆਂ, ਪੂਰੀਆਂ ਦੀਆਂ ਪੂਰੀਆਂ ਟੂਲ ਕਿੱਟਸ ਜਿਹੜੀਆਂ ਹੈਗੀਆਂ ਉਹ ਤੁਹਾਨੂੰ ਇੱਥੋਂ ਅਵੇਲੇਬਲ ਹੈ, ਇੱਥੋਂ ਮਿਲਣਗੀਆਂ। ਪੁਰਾਣੇ ਟੈਲੀਫੋਨ, ਔਰ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ, ਵਿੰਟੇਜ ਦਿਖਾਉਂਦੇ ਆ ਤੁਹਾਨੂੰ, ਪੁਰਾਣੀ ਚੀਜ਼। ਇੱਥੇ ਇੱਕ ਕਲੌਕ ਹੈ ਜਿਸ ਨੂੰ ਦੇਖ ਕੇ ਜਿਹੜਾ ਹੈਗਾ ਮਨ ਹੀ ਖੁਸ਼ ਹੋ ਜਾਂਦਾ ਹੈ, ਤਾਂ ਇਹ ਵੀ ਤੁਹਾਨੂੰ ਇੱਥੇ ਮਿਲੇਗਾ। ਆਮ ਤੌਰ ਤੇ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਇਹ ਐਂਟੀਕ ਚੀਜ਼ਾਂ ਹੈਗੀਆਂ, ਇਹ ਕਿਤੇ ਨਹੀਂ ਮਿਲਦੀਆਂ, ਲੇਕਿਨ ਇੱਥੇ ਤੁਹਾਨੂੰ ਮਿਲਣਗੀਆਂ। ਇਸ ਤੋਂ ਇਲਾਵਾ ਐਂਟੀਕ ਚੀਜ਼ਾਂ ਮਿਲਣਗੀਆਂ। ਇਸ ਦੇ ਇਲਾਵਾ ਜਿਹੜਾ ਹੈਗਾ ਤੁਹਾਨੂੰ ਇੱਥੇ ਜਿਹੜੇ ਹੈ ਕੈਮਰੇ ਮਿਲਣਗੇ, CCTV ਕੈਮਰੇ ਮਿਲਣਗੇ, ਟੂਲ ਕਿਟਸ ਮਿਲਣਗੀਆਂ, ਹੋਰ ਵੀ ਬਹੁਤ ਸਮਾਨ ਹੈਗਾ। ਸ਼ਾਇਦ ਅਸੀਂ ਤੁਹਾਨੂੰ ਸਾਰੇ ਦਾ ਸਾਰਾ ਦਿਖਾ ਨਾ ਸਕੀਏ। ਤਾਂ ਸੂਈ ਤੋਂ ਲੈ ਕੇ ਜਹਾਜ਼ ਤੀਕਨ, ਤੁਸੀਂ ਕੈਂਪਿੰਗ ਲਈ ਜਾਂਦੇ ਹੋ, ਬਾਹਰ ਜਾਂਦੇ ਹੋ ਕਿਤੇ, ਤਾਂ ਉਹਦੇ ਵਾਸਤੇ ਤੁਹਾਨੂੰ ਇੱਥੇ ਜਿਹੜੀ ਹੈ ਫੋਲਡੇਬਲ ਚੇਅਰ ਜਿਹੜੀਆਂ ਹੈਗੀਆਂ, ਇਹ ਮਿਲਣਗੀਆਂ। ਇਸ ਤੋਂ ਇਲਾਵਾ ਟੈਂਟ ਹੁੰਦੇ ਆ, ਜਦੋਂ ਅਸੀਂ ਬਾਹਰ ਕਿਤੇ ਜਾਂਦੇ ਹਾਂ ਕੈਂਪੇਨਿੰਗ ਲਈ ਜਾਂ ਪਾਰਟੀ ਆਊਟਰ ਅਸੀਂ ਜਾਂਦੇ ਹਾਂ, ਤਾਂ ਉਹਦੇ ਵਾਸਤੇ ਟੈਂਟ ਜਿਹੜੇ ਹੁੰਦੇ ਆ ਉਹ ਵੀ ਇੱਥੇ ਅਵੇਲੇਬਲ ਨੇ। ਘਰ ਦੇ ਵਿੱਚ ਝੂਲੇ ਜਿਹੜੇ ਹੁੰਦੇ ਆ ਉਹ ਵੀ ਤੁਹਾਨੂੰ ਇੱਥੇ ਮਿਲਣਗੇ। ਸਪਰੇਅ ਵਾਸਤੇ ਟੈਂਕੀਆਂ ਜਿਹੜੀਆਂ ਉਹ ਇੱਥੇ ਅਵੇਲੇਬਲ ਹੈਗੀਆਂ। ਇਸ ਤੋਂ ਇਲਾਵਾ ਟਿਊਬ ਲਾਈਟਸ, ਜਿਹੜੀਆਂ ਇੰਪੋਰਟਡ ਟਿਊਬ ਲਾਈਟਸ ਆ, ਜਿਹੜੀਆਂ ਜਹਾਜ਼ਾਂ ਦੇ ਵਿੱਚ ਲੱਗੀਆਂ ਹੁੰਦੀਆਂ, ਉਹ ਵੀ ਇੱਥੇ ਅਵੇਲੇਬਲ ਹੈਗੀ ਹੈ। ਇਸ ਤੋਂ ਇਲਾਵਾ weight check ਕਰਨ ਵਾਲੀ ਮਸ਼ੀਨ ਜਿਹੜੀ ਹੈ ਉਹ ਵੀ ਇੱਥੇ ਹੈਗੀ ਹੈ। ਕਰੋਕਰੀ ਦਾ ਸਮਾਨ ਇੱਥੇ ਤੁਹਾਨੂੰ ਜਿਹੜਾ ਹੈਗਾ ਉਹ ਵੀ ਸਾਰਾ ਅਵੇਲੇਬਲ ਹੈ। ਇਸ ਤੋਂ ਇਲਾਵਾ ਫੋਲਡਿੰਗ ਬੈੱਡ ਹੈਗੇ ਆ, ਫੋਲਡਿੰਗ ਬੈੱਡ ਜਿਹੜੇ ਆ ਉਹ ਵੀ ਤੁਹਾਨੂੰ ਮਿਲਣਗੇ। ਤਾਂ ਇਹ ਤਾਂ ਹਾਲੀ ਕੁਛ ਨਹੀਂ, ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਆ ਕੀ ਕੁਛ ਇੱਥੇ ਹੈਗਾ। ਇੱਥੇ ਤੁਹਾਨੂੰ ਫਰਿੱਜਾਂ ਮਿਲਣਗੀਆਂ, ਇੱਥੇ ਤੁਹਾਨੂੰ ਏਸੀ ਮਿਲਣਗੇ, ਬਾਜ਼ਾਰ ਦੇ ਨਾਲੋਂ ਕਈ ਗੁਣਾ ਘੱਟ ਰੇਟ ਹੈ। ਫਰਿੱਜਾਂ ਤੁਹਾਨੂੰ ਇੱਥੇ ਮਿਲਣਗੀਆਂ, ਏਅਰ ਕੰਡੀਸ਼ਨ ਮਿਲਣਗੇ, ਡਿਸਪੈਂਸਰ ਮਿਲਣਗੇ, ਵਾਸ਼ਿੰਗ ਮਸ਼ੀਨ ਆਟੋਮੈਟਿਕ 10 ਕਿਲੋ ਵਾਲੀ ਆਟੋਮੈਟਿਕ ਜਿਹੜੀ ਵਾਸ਼ਿੰਗ ਮਸ਼ੀਨ ਹੈ ਉਹ ਵੀ ਤੁਹਾਨੂੰ ਇੱਥੇ ਮਿਲੇਗੀ। ਇਸ ਤੋਂ ਇਲਾਵਾ ਜੇਕਰ ਗੱਲ ਕਰ ਲਿੱਤੀ ਜਾਵੇ, ਏਸੀ ਇੱਥੇ ਜਿਹੜੇ ਆ ਉਹਨਾਂ ਦੀ ਇੱਕ ਵੱਡੀ ਰੇਂਜ ਹੈਗੀ ਹੈ। ਰੂਮ ਏਸੀ ਹੈਗੇ ਆ, ਕਿਤੇ ਵੀ ਫਿਟਿੰਗ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ, ਸਿੱਧਾ ਰੂਮ ਦੇ ਵਿੱਚ ਪਲੱਗ ਲਗਾਓ। ਉਸ ਤੋਂ ਇਲਾਵਾ ਛੋਟੀਆਂ ਜਿਹੜੀਆਂ ਫਰਿੱਜਾਂ ਹੁੰਦੀਆਂ, ਮਿੰਨੀ ਫਰਿੱਜ ਜਿਹੜੀ ਹੁੰਦੀ ਹੈ ਉਹ ਵੀ ਮਿਲਣਗੀਆਂ। ਔਰ ਦੱਸ ਦਈਏ ਕਿ ਇਹ ਸਾਰੇ ਦਾ ਸਾਰਾ ਸਮਾਨ ਜਿਹੜਾ ਹੈਗਾ ਇੰਪੋਰਟਡ ਹੈਗਾ। ਇਸ ਤੋਂ ਇਲਾਵਾ ਤੁਹਾਨੂੰ ਏਸੀ ਵੀ ਇੱਥੇ ਮਿਲਣਗੇ। ਹੋਰ ਤੁਹਾਨੂੰ ਅੱਗੇ ਲੈ ਚੱਲਦੇ ਹਾਂ। ਸਭ ਤੋਂ ਮੇਨ ਚੀਜ਼ ਜਿਹੜੀ ਇੱਥੇ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਡੋਰਸ, ਜਾਪਾਨੀ ਡੋਰ ਨੇ। ਜਾਪਾਨੀ ਨੇ ਜੀ?
ਜੀ।
ਜਾਪਾਨੀ ਡੋਰਸ ਹੈਗੀਆਂ। ਤੁਸੀਂ ਆਪਣਾ ਘਰ ਤਿਆਰ ਕਰਦੇ ਹੋ, ਮਕਾਨ ਤਿਆਰ ਕਰਦੇ ਹੋ, ਕੋਠੀ ਤਿਆਰ ਕਰਦੇ ਹੋ, ਤਾਂ ਉਹਦੇ ਵਾਸਤੇ ਸਾਨੂੰ ਡੋਰਸ ਚਾਹੀਦੀਆਂ ਹੁੰਦੀਆਂ ਔਰ ਬਹੁਤ ਵਧੀਆ ਡਿਜ਼ਾਈਨਿੰਗ।
ਸਮੁੰਦਰ ਦੀ ਲੱਕੜ, ਸਮੁੰਦਰ ਦੀ ਲੱਕੜ, ਸਮੁੰਦਰ ਦੀ ਲੱਕੜ ਨਾਲ ਬਣਿਆ
ਹਾਂਜੀ, ਸਮੁੰਦਰ ਦੀ ਲੱਕੜ। ਤਾਂ ਬਿਲਕੁਲ ਸਮੁੰਦਰ ਦੀ ਲੱਕੜ ਦੇ ਨਾਲ ਤਿਆਰ ਹੋਏ ਡੋਰਸ ਜਿਹੜੇ ਕਦੇ ਖਰਾਬ ਨਹੀਂ ਹੁੰਦੇ, ਨਾ ਇਹਨਾਂ ਨੂੰ ਕਦੇ ਘੁਣ ਲੱਗਦਾ, ਨਾ ਇਹ ਖਰਾਬ ਹੁੰਦੇ, ਨਾ ਇਹਨਾਂ ਨੂੰ ਪਾਣੀ ਦਾ ਅਸਰ ਤੇ ਨਾ ਹੀ ਇਹਨਾਂ ਦੇ ਉੱਤੇ ਅੱਗ ਦਾ ਅਸਰ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਘਰ ਦੇ ਵਿੱਚ ਮੱਛਰ, ਕੀਟ ਪਤੰਗਾ, ਹੋਰ ਕਈ ਤਰ੍ਹਾਂ ਦੀ ਜਿਹੜੀਆਂ ਚੀਜ਼ਾਂ, ਉਹਨਾਂ ਵਾਸਤੇ ਜਿਹੜਾ ਸਪਰੇਅ ਉਹ ਹਰੇਕ ਤਰ੍ਹਾਂ ਦੇ ਅਵੇਲੇਬਲ ਹੈਗੇ ਆ, ਬਹੁਤ ਹੀ ਚੀਪੈਸਟ ਰੇਟ ਤੇ। ਇਸ ਤੋਂ ਇਲਾਵਾ ਕੰਡੇ, ਇਲੈਕਟ੍ਰਿਕ ਕੰਡੇ, ਵੇਟ ਜਿਹੜਾ ਹੈਗਾ ਉਹ ਉਹਦੇ ਵਾਸਤੇ, ਕਿਚਨ ਵਾਸਤੇ ਵੀ ਜਿਹੜੇ ਹੈਗੇ ਆ ਉਹ ਵੀ ਇੱਥੇ ਅਵੇਲੇਬਲ ਹੈਗੇ ਆ।
ਰਸੋਈ ਕਿਚਨ ਵਾਸਤੇ।
ਤਾਂ ਬਹੁਤ ਸਮਾਨ ਹੈ। ਤਾਂ ਅੰਕਲ ਨਾਲ ਮਿਲਦੇ ਆ ਹੁਣ, ਅੰਕਲ ਨਾਲ ਗੱਲ ਕਰਦੇ ਆ। ਅੰਕਲ ਜੀ, ਸਤਿ ਸ੍ਰੀ ਅਕਾਲ।
ਜੀ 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 ਜੀ, ਸਤਿ ਸ਼੍ਰੀ ਅਕਾਲ।
ਬੜਾ ਕੁਝ ਜੋੜੀ ਬੈਠੇ ਹੋ ਇੱਥੇ, ਬੜਾ ਕੁਝ ਜੋੜੀ ਬੈਠੇ ਹੋ।
ਪਹਿਲੇ ਤੇ ਜੀ ਆਇਆਂ ਨੂੰ।
ONLINE channel ਤਨੇਜਾ ਸਾਹਿਬ, ਦੁਬਾਰਾ ਤੁਸੀਂ ਆਏ ਹੋ, Welcome.
ਜੀ। ਜੀ। ਜੀ।
ਔਰ ਤੁਸੀਂ ਮੇਰੇ ਕਹਿਣ ਜੋਗਾ ਤਾਂ ਕੁਝ ਛੱਡਿਆ ਹੀ ਨਹੀਂ, ਸਭ ਕੁਝ ਵਿਖਾ ਦਿੱਤਾ ਹੈ।
ਨਹੀਂ, ਫਿਰ ਵੀ ਤੁਸੀਂ ਦੱਸੋ ਅੰਕਲ, ਆ ਕੀ ਪਿੱਛੇ ਬੈਗ ਆ, ਕਿੱਦਾਂ ਦੇ ਆ?
ਇਹ ਬੈਗ ਨੇ ਜੀ, ਜਰਨੀ ਬੈਗ ਨੇ, ਜਰਨੀ ਬੈਗ ਬਹੁਤ ਅੱਛਾ ਬਣੇ, ਇੰਪੋਰਟਡ ਨਹੀਂ ਹੈ, ਇਹ ਉੱਥੋਂ ਬੰਦਰਗਾਹ ਤੋਂ ਬਣੇ ਹੋਏ ਨੇ।
ਜਰਨੀ ਬੈਗ ਇੰਪੋਰਟਡ ਨੇ ਜੀ? ਬੰਦਰਗਾਹ ਤੋਂ, ਠੀਕ ਹੈ ਜੀ।
ਇਹ ਡਸਟਬਿਨ ਹੈ, ਏਅਰ ਪਿਉਰੀਫਾਇਰ ਹੈ। ਜਿਸ ਤਰ੍ਹਾਂ ਝੋਨੇ 'ਚ ਅੱਗ ਲੱਗਦੀ ਤੇ ਆਪਣੇ ਘਰਾਂ 'ਚ ਧੂੰਆਂ ਵੜ ਜਾਂਦਾ।
ਹਾਂਜੀ ਹਾਂਜੀ,
ਇਹ ਘਰ ਵਿੱਚ ਅਗਰ ਇਹ ਸਿਸਟਮ ਲੱਗਿਆ ਹੋਇਆ ਤੇ ਤੁਹਾਡਾ ਘਰ ਜਿਹੜਾ ਉਹ ਐਂਟੀ ਪੋਲਿਊਟਡ ਹੋਏਗਾ, ਹਵਾ ਨੂੰ ਸਾਫ਼ ਕਰਦਾ।
ਐਂਟੀ ਪੋਲਿਊਟਡ ਹੋਏਗਾ। ਅੰਕਲ, ਆ ਕੀ ਪਾਈਪਾਂ?
ਇਹ ਪਾਈਪਸ ਨੇ ਜੀ, ਇਹ ਪਾਈਪਸ ਜ਼ਿਮੀਂਦਾਰ ਵਾਸਤੇ ਹੈ, ਵਾਸ਼ਿੰਗ ਲਾਈਨ ਵਾਸਤੇ ਹੈ, ਜਿਵੇਂ ਸਰਵਿਸ ਸਟੇਸ਼ਨ ਹੁੰਦੇ ਨੇ ਉਹਨਾਂ ਵਾਸਤੇ, ਹਵਾ ਭਰਨ ਵਾਸਤੇ ਹੈ।
ਹੂੰ ਹੂੰ
ਇਹ ਜਰਮਨ ਦੀ ਹੈ ਪਾਈਪ ਸਾਰੀ।
ਜਰਮਨ ਦੀਆਂ, ਖਰਾਬ ਨਹੀਂ ਹੁੰਦੀਆਂ ਮਤਲਬ ਕਿ?
ਜੀ। ਨਾ ਜੀ ਨਾ, ਖਰਾਬ ਹੋਣ ਵਾਲੀ ਚੀਜ਼ ਨਹੀਂ ਹੈ।
ਹੂੰ।
ਤੋ
ਅੰਕਲ, ਆ ਕੀ ਸਮਾਨ ਹੈਗਾ ਇਸ ਤੋਂ ਇਲਾਵਾ? ਆਹ ਇਹਨਾਂ ਦੀ ਗੱਲ ਕਰ ਲਈਏ ਤਾਂ।
ਇਹ ਵੀ ਏਅਰ ਪਿਉਰੀਫਾਇਰ ਹੈ।
ਜੀ।
ਬਾਕੀ ਹਰ ਚੀਜ਼ ਹੈ ਜੀ, ਕੀ ਨਹੀਂ ਹੈ, ਮੈਂ ਤੁਹਾਨੂੰ ਕੀ ਦੱਸਾਂ ਕਿ ਮੇਰੇ ਕੋਲ ਕੀ ਨਹੀਂ ਹੈ। ਹਰ ਚੀਜ਼, everything is available here.
ਹੂੰ ਹੂੰ ਆਹ ਸਿੰਕ ਪਿਆ ਹੈ,
ਇਲੈਕਟ੍ਰਿਕ ਹੈ, ਇਲੈਕਟ੍ਰੋਨਿਕ ਹੈ, ਇੰਜੀਨੀਅਰਿੰਗ ਹੈ, ਡੋਮੈਸਟਿਕ ਹੈ। ਇਹ ਹਾਂ, ਇਹ ਵਾਸ਼ ਬੇਸਿਨ ਹੈ ਜੀ।
ਵਾਸ਼ ਵੇਸ਼ਰ ਹੈ ਜੀ ਇਹ। ਅੰਕਲ, ਇਹ ਕਿੰਨੇ ਕੁ ਦਾ ਹੈ? ਵੈਸੇ ਪੁੱਛਣਾ ਨਹੀਂ ਚਾਹੀਦਾ, ਪਰ ਇਹਦੇ ਬਾਰੇ ਪੁੱਛ ਲੈਣਾ ਇਕੱਲੇ ਬਾਰੇ।
ਇਹ ਸਮੈਤ ਟੂਟੀ ਇਹ 2200 ਰੁਪਏ ਦਾ ਹੈ।
ਸਮੈਤ ਟੂਟੀ 2200 ਦਾ।
ਹਾਂ, ਸਮੈਤ ਨੋਜ਼ਲ, ਸਮੈਤ ਟੂਟੀ, ਸਭ ਕੁਝ।
ਇਹ ਡਬਲ ਡਬਲ ਵਾਲੀ ਟੂਟੀ ਹੈ?
ਇਹ ਡਬਲ ਵਾਲੀ ਟੂਟੀ ਹੈ ਜੀ, ਗਰਮ ਠੰਡਾ।
ਅੰਕਲ, ਤੁਹਾਨੂੰ ਦੱਸਦਾ, ਇਕੱਲੀ ਟੂਟੀ 3500 ਦੀ ਹੈ।
3500 ਦੀ ਹੋਏਗੀ ਜੀ, ਮੈਨੂੰ ਕੀ ਲੱਗੇ 3500 ਦੀ, ਮੈਂ ਤਾਂ 2200 ਦਾ ਦੇਣਾ ਹੈ। ਹਾਂਜੀ, ਹਾਂ, ਰਿਐਲਿਟੀ ਹੈ, ਮੈਨੂੰ ਵੀ ਪਤਾ ਹੈ।
ਕਿਉਂ, ਮੈਂ ਪਿੱਛੇ ਜੇ ਲਿਆ ਹੈ ਨਾ ਜੀ, ਮੈਨੂੰ ਪਤਾ ਹੈ। ਅੱਛਾ, ਆ ਸ਼ਾਵਰ ਹੈਗੇ ਐਡੇ ਐਡੇ ਵੱਡੇ, ਕੀ ਬਾਤ ਹੈ ਜੀ।
ਹਾਂਜੀ, ਇਹ ਸ਼ਾਵਰਸ ਨੇ, ਸ਼ਾਵਰਸ ਨੇ। ਸ਼ਿਪ ਦੇ ਵਿੱਚ ਪੂਰੀ ਟੀਮ ਜਦੋਂ ਨਹਾਉਂਦੀ ਹੈ ਤਾਂ ਫਿਰ ਇਹ ਸ਼ਿਪ ਦੇ ਵਿੱਚ ਇਹ ਵੀ ਹੁੰਦੇ ਨੇ।
ਸ਼ਿਪ ਵਿੱਚ ਹੁੰਦੇ। ਓਕੇ, ਆ ਵੱਡੀ ਲਾਈਟਾਂ ਹੈਗੀਆਂ।
ਹਾਂਜੀ, ਇਹ ਵੱਡੀਆਂ ਲਾਈਟਾਂ ਨੇ, ਵਾਟਰਪ੍ਰੂਫ ਹੁੰਦੀਆਂ ਨੇ, ਸ਼ਿਪ ਦੇ ਵਿੱਚ ਲੱਗੀਆਂ ਹੁੰਦੀਆਂ ਨੇ।
ਅੱਛਾ ਅੱਛਾ, ਦੁਕਾਨਾਂ ਤੇ ਜਿਹੜੀਆਂ LED ਲਾਈਟਾਂ ਲੱਗਦੀਆਂ, ਉਹ ਵੀ ਹੈਗੀਆਂ?
ਔਰ ਨਹੀਂ ਜੀ, ਇਹ ਬੌਸ ਦੀ ਲਾਈਟ ਉੱਥੋਂ ਕਿਤੋਂ ਇੰਪੋਰਟ ਹੁੰਦੀ ਹੈ, ਉਹ ਬਹੁਤ ਅੱਛੀ ਲਾਈਟ ਹੈ।
ਬੌਸ,
ਇੱਕ ਵਾਰੀ ਤੁਸੀਂ ਇਹਦੇ ਵੱਲ ਵੇਖ ਲਓ ਜਗਦੀ ਤੇ ਦੁਬਾਰਾ ਤੁਸੀਂ ਉੱਪਰ ਅੱਖ ਨਹੀਂ ਚੱਕੋਗੇ।
ਕੀ ਬਾਤ ਹੈ, 70 ਵਾਟ ਦੀ।
ਇਤਨੀ ਫਾਸਟ ਲਾਈਟ, 70 ਵਾਟ ਦੀ ਹੈ ਸਿਰਫ। 70 ਵੀ ਹੈ, 150, 200, 250, 300 ਵਾਟ ਤੱਕ ਹੈ।
ਅੰਕਲ, ਕਲੋਕ ਬੜੇ ਸੋਹਣੇ ਸੋਹਣੇ ਐਂਟੀਕ ਰੱਖੇ ਹੋਏ ਆ।
ਕਲੌਕ ਇਹ ਥੋੜਾ ਜਿਹਾ ਡਿਫੈਕਟਿਵ ਨੇ ਜੀ ਇਸ ਟਾਈਮ ਨਹੀਂ।
ਨਹੀਂ, ਇੱਕ ਮੈਂ ਉੱਥੇ ਵੇਖਿਆ ਜੀ ਫਰੰਟ ਤੇ।
ਹਾਂਜੀ, ਉਹ ਮੇਰੇ ਕੋਲ ਐਂਟੀਕ, ਮੈਨੂੰ ਸ਼ੌਂਕ ਹੈ ਇਹ ਅੱਛੀਆਂ ਚੀਜ਼ਾਂ ਰੱਖਣ ਦਾ।
ਅੱਛਾ ਅੰਕਲ, ਆ ਕੀ ਚੀਜ਼ ਹੈ ਜੀ ਆਹ?
ਇਹ ਵਾਇਰ ਕਟਰ ਹੈ, ਇਹਨੂੰ ਇਹ ਚੈਨ ਕੁੱਪੀ ਹੈ।
ਹੂੰ
1 ਟਨ, 2 ਟਨ, 4 ਟਨ, 5 ਟਨ ਦੀ ਚੈਨ ਕੁੱਪੀ ਸਮਾਨ ਉੱਪਰ ਲੈ ਕੇ ਜਾਣ ਵਾਸਤੇ।
ਹੂੰ
ਔਰ ਇਹ ਵਾਇਰ ਕਟਰ ਹੈ, ਇਹ ਆਪਣਾ ਹੈਂਡ ਵਾਸ਼ਰ ਹੈ, ਇਹ ਆਪਣੀ ਫੈਵੀਕੋਲ ਹੈ। ਇਹ ਕਲਰਸ ਨੇ, ਸ਼ਿਪ ਦੇ ਕਲਰਸ ਨੇ, ਬਹੁਤ ਬਹੁਤ ਵਧੀਆ ਕਲਰ ਨੇ।
ਅੱਛਾ, ਸ਼ਿਪ ਦੇ। ਤੁਸੀਂ ਕਿਹਾ ਹੈਂਡ ਵਾਸ਼ਰ ਜਿਹੜਾ ਆਮ ਅਸੀਂ ਘਰੇ ਯੂਜ਼ ਕਰਦੇ ਹਾਂ
ਹਾਂ, ਜਿਹੜਾ ਆਪਾਂ ਕੋਈ ਵੀ ਤੁਹਾਡਾ ਕੱਪੜਾ ਮੈਲਾ ਹੋ ਜਾਵੇ ਤਾਂ ਵੀ ਉਹਨੂੰ ਵੀ ਧੋ ਸਕਦੇ ਹੋ, ਹੱਥ ਮੈਲੇ ਨੇ ਤੇਲ, ਹਾਂ, ਇਹਦੇ ਨਾਲ ਧੋ ਸਕਦੇ, ਫਰਸ਼ ਵੀ ਧੋ ਸਕਦੇ ਹੋ।
ਇਹਦੇ ਨਾਲ? ਅੱਛਾ, ਆਲ ਇਨ ਵਨ।
ਹਾਂਜੀ, ਆਲ ਇਨ ਵਨ ਹੈ।
ਓਕੇ, ਤੇ ਆ ਬੜੀਆਂ ਆ ਤਾਂ ਸੰਗਲ ਬੜੇ ਵੱਡੇ ਵੱਡੇ।
ਤੋ ਬਾਕੀ ਇਹ ਸਭ ਕੁਝ ਸੰਗਲ ਜੀ, ਲੋੜ ਮੁਤਾਬਕ, ਜਿਸ ਤਰ੍ਹਾਂ ਹੁਣ ਨਹਿਰ ਦੀ ਖਟਾਈ ਚੱਲ ਰਹੀ ਹੈ, ਉਹਦੇ ਵਾਸਤੇ ਜਿਵੇਂ ਹੁਣ ਕੋਈ ਟਰਾਲੀ ਜਾਂ ਕੋਈ ਹੈਡਰਾ ਫਸ ਜਾਂਦਾ ਤੇ ਉਹਨੂੰ ਕੱਢਣ ਵਾਸਤੇ ਵੀ ਆਪਾਂ ਲੈ ਆਉਂਦੇ ਨੇ।
ਓਕੇ, ਆ ਇਹ ਕੀ ਚੀਜ਼ ਹੈ?
ਇਹ ਬੈਲਟ ਹੈ ਜੀ।
ਬੈਲਟ।
ਇਹ ਵੀ ਸੰਗਲ ਦਾ ਕੰਮ ਕਰਦੀ ਹੈ। ਇਹਦੀ ਕਪੈਸਿਟੀ ਜਿਹੜੀ ਹੈ ਉਹ 10 ਟਨ ਦੀ ਹੈ।
ਅੱਛਾ, 10 ਟਨ ਇਹ ਇਹਨਾਂ ਵਜਨ ਚੱਕ ਲੈਂਦੀ ਹੈ।
10 ਟਨ 25 ਦਾ 250 ਮਣ ਭਾਰ ਇਹ ਬੈਲਟ ਚੱਕ ਲੈਂਦੀ ਹੈ।
ਇੰਪੋਰਟਡ ਹੈ ਜੀ?
ਇੰਪੋਰਟਡ ਹੈ, ਉੱਪਰ ਦੇਖੋ USA ਲਿਖਿਆ ਹੋਇਆ। ਉਹਨਾਂ ਦੀ stamp ਤੋਂ ਬਿਨਾਂ ਅਮਰੀਕਾ ਕੋਈ ਚੀਜ਼ ਨਹੀਂ ਦਿੰਦਾ।
Okay, made in USA.
ਇਹ ਦੇਖੋ ਜੀ, ਹਾਂਜੀ, ਮੇਡ ਇਨ USA।
Okay, made in USA.
ਇਹ ਸਾਰੀ ਰੈਚਡ ਜੀ।
ਰੈਚਡ ਇਹਨੂੰ ਕਹਿੰਦੇ ਆ।
ਇਹ ਕੁੰਡੇ ਨੇ, ਉਹ ਕੁੰਡੀ ਹੈ, ਸਭ ਉਹ ਸ਼ਿਪ ਦਾ ਹੀ ਹੈ।
ਯਾਨੀ ਕਿ ਜਿਵੇਂ ਹੁਣ ਸੀਜ਼ਨ ਆ ਗਿਆ, ਸੀਜ਼ਨ ਦੇ ਵਿੱਚ ਇਹਨਾਂ ਚੀਜ਼ਾਂ ਦੀ ਬੜੀ ਲੋੜ ਪੈਂਦੀ, ਜ਼ਿਮੀਂਦਾਰ ਭਰਾਵਾਂ ਨੂੰ ਬੜੀ ਲੋੜ ਪੈਂਦੀ ਹੈ,
ਹਾਂ, ਜਿਸ ਨੂੰ ਜੋ ਲੋੜ ਹੈ ਜੀ, ਉਹ ਨਹੀਂ ਕਿਤੋਂ ਲੱਭਦਾ ਤੇ ਇੱਥੋਂ ਆਏਗਾ ਤੇ ਉਹਨੂੰ ਮਿਲ ਜਾਏਗਾ ਹਰ ਚੀਜ਼ ਉਹਨੂੰ।
ਹਰੇਕ ਚੀਜ਼ ਮਿਲ ਜਾਏਗਾ। ਅੱਛਾ, ਆਹ ਮੇਰੇ ਖਿਆਲ ਘਰ ਦੇ ਕਿਚਨ ਕੁਚਨ ਦੇ ਵਿੱਚ।
ਇਹ ਘਰ 'ਚ ਪੋਚੇ ਪਾਚੇ ਘਰ ਚ ਲਾਉਣ ਵਾਸਤੇ ਇਹ ਵੀ ਜੋ ਵਿੱਚ ਮਿਲ ਗਿਆ।
ਹਾਂ, ਅੱਛਾ ਅੰਕਲ, ਆਹ ਕੀ ਚੀਜ਼ ਹੈ ਜੀ? ਇਹਨਾਂ ਬਾਰੇ ਮੈਂ ਥੋੜਾ ਜਾਣਕਾਰੀ ਲੈਣੀ ਸੀ। ਆਹ ਕੀ ਚੀਜ਼ਾਂ ਹੈਗੀਆਂ?
ਇਹ USA ਦਾ ਸ਼ੈਂਪੂ ਹੈ ਜੀ, ਬਹੁਤ ਅੱਛਾ ਰਿਜ਼ਲਟ ਇਹਦਾ,
USA ਦਾ। ਓਕੇ,
ਬਹੁਤ ਹੀ ਅੱਛਾ ਰਿਜ਼ਲਟ ਹੈ। ਇਹ ਦੇਖੋ USA।
ਹਾਂ, USA, manufacture by USA, made in USA,
ਇਹਦੀ expiry ਹੈਗੀ ਜੀ 2025 ਤੱਕ।
2025 ਤੱਕ।
ਹਾਂਜੀ,
ਤੇ ਆਹ ਕੀ ਚੀਜ਼ ਹੈ ਜੀ ਆਹ?
ਇਹ ਉਹ ਝਾੜੂ ਹੈ ਜੀ, ਇਹ ਲੰਬਾ ਹੋ ਜਾਂਦਾ ਇਹਦੇ ਉੱਪਰ ਲਗਾ ਕੇ ਇੱਥੇ।
ਓਕੇ, ਡਸਟਰ ਟਾਈਪ ਹੋ ਗਿਆ।
ਹਾਂ, ਇਹ ਤੁਸੀਂ 8 ਫੁੱਟ ਤੱਕ ਮੰਨ ਕੇ ਚੱਲੋ ਇਹਨੂੰ ਕੱਢ ਸਕਦੇ ਹੋ, ਖੋਲ ਸਕਦੇ ਹੋ।
ਓਕੇ, ਯਾਨੀ ਕਿ ਜਿੱਥੇ ਹੱਥ ਨਹੀਂ ਪਹੁੰਚਦਾ ਉੱਥੇ ਇਹ ਪਹੁੰਚ ਜਾਂਦਾ ਹੈ।
ਹਾਂ, ਇਹ ਫਿਰ ਇਹਨੂੰ ਜਿਵੇਂ ਮਰਜ਼ੀ ਤੁਸੀਂ ਮੋੜ ਤਰੋੜ ਸਕਦੇ ਹੋ।
ਓਕੇ,
ਠੀਕ ਹੈ ਜੀ।
ਬੜੀਆਂ ਇੰਪੋਰਟੈਂਟ ਚੀਜ਼ਾਂ। ਇਹ ਥਰਮਸ ਵੀ ਆ ਗਈਆਂ ਹਨਾ।
Everything is here.
Okay, ਆ ਮਾਸਕ ਵੀ ਆ ਗਏ।
ਹਾਂ, ਔਰ ਚੀਜ਼ ਗਿਲਾਸ, ਵਾਈਨ ਗਲਾਸ, ਕੁਝ ਸ਼ੌਂਕੀ ਲੋਕ ਮੰਗਦੇ ਸੀ ਤਾਂ ਮੈਨੂੰ ਮਿਲ ਗਏ, ਮੈਂ ਲੈ ਆਇਆ ਜੀ।
ਆ ਗਲਾਸ ਨੇ, ਵਾਈਨ ਗਲਾਸ। ਕੀ ਬਾਤ ਹੈ ਜੀ।
ਹਾਂ,
ਅੱਛਾ, ਇਹ ਸਾਰਾ ਕੁਝ ਹੈ ਇੰਪੋਰਟਡ ਹੋਏਗਾ, ਇੰਪੋਰਟਡ ਯਾਨੀ ਕਿ
ਐਵਰੀਥਿੰਗ is ਨਹੀਂ, ਮੋਸਟਲੀ ਤਾਂ ਇੰਪੋਰਟਡ ਹੈ
ਮੋਸਟਲੀ ਇੰਪੋਰਟਡ ਹੈ। ਆ ਟਾਰਚ ਹੈ।
ਜੀ। ਇਹ ਟਾਰਚ ਹੈ, ਐਕਸਪੋਰਟ ਦਾ ਮਾਲ ਵੀ ਹੈ। ਦੇਖੋ ਜੀ, ਇੰਡੀਆ ਕੋਈ ਮਾੜੀ ਚੀਜ਼ ਨਹੀਂ ਬਣਾਉਂਦਾ।
ਹਾਂ
ਜਿਹੜੀ ਚੀਜ਼ ਬਾਹਰ ਭੇਜਦਾ ਨਾ, ਉਹ ਮੰਨ ਕੇ ਚੱਲੋ ਕਿ ਸਭ ਤੋਂ ਵਧੀਆ ਚੀਜ਼ ਹੁੰਦੀ, ਸਭ ਤੋਂ ਵਧੀਆ ਚੀਜ਼ ਜਿਹੜੀ ਬਾਹਰ ਜਾਂਦੀ ਹੈ।
ਹਾਂ,
ਐਕਸਪੋਰਟ ਦਾ ਮਾਲ ਵੀ ਇਹਦੇ ਵਿੱਚ ਹੈ।
ਕਾਸਮੈਟਿਕ ਵੀ ਰੱਖਿਆ ਹੋਇਆ।
ਭਾਈ ਸਾਹਿਬ, India is the great.
Yes ਯੈਸ,
India ਕੋਈ ਮਾੜੀ ਚੀਜ਼ ਨਹੀਂ ਹੈ। ਇੰਡੀਆ ਦਾ ਬਣਿਆ ਹੋਇਆ ਸਮਾਨ ਅਗਰ ਨੀਤੀ ਨਾਲ ਬਣਾ ਦੇਵੇ ਤਾਂ ਇਹ ਈਸਟਮੈਨ ਦੀ ਪੂਰੇ ਵਰਲਡ ਦੇ ਵਿੱਚ ਚਰਚਾ ਹੈ।
ਹੂੰ ਹੂੰ
ਈਸਟਮੈਨ ਦਾ ਜੋ ਟੂਲਸ ਬਣਾਉਂਦੇ ਨੇ, ਹੋਰ ਕਾਫੀ ਚੀਜ਼ਾਂ ਨੇ।
ਜੀ ਹਾਂ, ਯੈਸ ਯੈਸ।
ਹਾਂਜੀ, ਇਹ ਨੀ ਕੈਪ ਨੇ ਜੀ, ਰਾਈਡਿੰਗ ਵਾਸਤੇ, ਹਾਂ, ਸਾਈਕਲਿੰਗ, ਸਕੇਟਿੰਗ, ਹਾਰਸ ਰਾਈਡਿੰਗ, ਉਹਨਾਂ ਵਾਸਤੇ ਹੈ।
ਆ ਮੇਰੇ ਖਿਆਲ ਨੀ ਕੈਪ ਹੈ, ਨੀ ਕੈਪ ਹੈਗੀ ਹੈ, ਬੱਚੇ ਰਾਈਡਿੰਗ ਕਰਦੇ ਆ, ਸਕੇਟਿੰਗ ਕਰਦੇ ਆ, ਉਹਦੇ ਵਾਸਤੇ।
ਹਾਂਜੀ, ਏਅਰ ਫਿਲਰ ਹੈ।
ਜੀ ਜੀ ਜੀ। ਇਹ ਕਾਰ ਵਗੈਰਾ ਦੇ ਵਿੱਚ, ਕਾਰ ਵਗੈਰਾ ਦੇ ਵਿੱਚ।
ਗੱਡੀ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਹੈ ਜੀ। ਨੋਜ਼ਲ ਕਸੋ, ਉਧਰੋਂ ਤੁਸੀਂ ਇਹਦਾ ਪਲੱਗ ਲਗਾਓ ਕਾਰ ਦੇ ਵਿੱਚ, 3 ਮਿੰਟਾਂ ਦੇ ਵਿੱਚ ਹਵਾ ਭਰੇਗਾ ਔਰ ਇਹ ਮੀਟਰ ਦੱਸੇਗਾ ਕਿ ਕਿੰਨੀ ਹਵਾ ਤੁਹਾਡੀ ਓਵਰ ਤਾਂ ਨਹੀਂ ਹੋ ਗਈ ਕਿਤੇ।
ਅੱਛਾ, ਕਿੰਨੀ ਹਵਾ ਹੈ। ਅੱਛਾ, ਇਹ ਕਿੰਨੇ ਦਾ ਅੰਕਲ ਪ੍ਰਾਈਸ?
ਇਹ ਹੈਗਾ 1600-1700 ਰੁਪਏ ਦਾ। ਹਾਂਜੀ ਹਾਂਜੀ, 16-17।
1600-1700 ਰੁਪਏ ਦਾ। ਓਕੇ,
ਇਹ ਜੇ ਤੁਸੀਂ ਨਹੀਂ ਉਹ ਲਗਾ ਸਕਦੇ ਤੇ ਪੈਰ ਨਾਲ ਚੱਲਣ ਵਾਲਾ ਇਹ।
ਅੱਛਾ, ਇਹ ਵੀ ਮਤਲਬ ਕਿ ਹਵਾ ਭਰਨ ਵਾਲਾ ਹੀ ਹੈ?
ਹਾਂਜੀ, ਹਵਾ ਭਰਨ ਵਾਲਾ ਹੈ। ਤੁਹਾਡਾ ਸਾਈਕਲ ਹੈ, ਤੁਹਾਡਾ ਮੋਟਰਸਾਈਕਲ ਹੈ, ਇਹਨੂੰ ਖੋਲ ਕੇ ਤੇ ਤੁਸੀਂ ਚਾਰ ਪੰਪ ਮਾਰੋ, ਆਪਦਾ ਸਾਈਕਲ ਮੋਟਰਸਾਈਕਲ ਭਰ ਕੇ ਤੇ ਲੈ ਜਾਓ।
ਕੋਈ ਵੀ ਵਹੀਕਲ ਹੈਗਾ। ਹਵਾ ਭਰੇਗੀ ਉਹਦੇ 'ਚ। ਕੀ ਬਾਤ ਹੈ! ਆਹ ਓਵਨ ਪਏ ਹੈ ਜੀ?
ਹਾਂਜੀ ਹਾਂਜੀ, ਓਵਨ।
ਡੇਵੂ?
ਇਹ ਡੈਵੋ ਅਮਰੀਕਨ ਹੈ, ਅਮਰੀਕਨ।
ਅਮਰੀਕਨ ਨੇ।
ਹਾਂ, ਸੈਵੋਡ ਹੈ, ਆ ਡੈਵੋ ਦਾ ਹੈ, ਇਹ ਸਭ ਅਮਰੀਕਨ ਨੇ।
ਹੂੰ ਆ ਜਿਹੜਾ ਹੈਗਾ ਵਾਸ਼ ਬੇਸਿਨ ਵਗੈਰਾ ਦਾ ਸਮਾਨ ਵੀ ਸਾਰਾ ਪਿਆ।
ਉਹ ਬਸ ਨੇ। ਇਹ ਸ਼ਿਪ ਦੇ ਕੈਮਰੇ ਨੇ।
ਤੇ ਕੈਮਰੇ,
हाँ, आइस, इसको third आई बोलते हैं।
okay, third eye of ship.
<laughs> Yes, ਇਹ ਹਮ ਇਸਕੋ ਥਰਡ ਆਈ ਬੋਲਤੇ।
ਜ਼ਿਆਦਾਤਰ ਸਮਾਨ ਜਿਹੜਾ ਉਹ ਸ਼ਿਪ ਦੇ ਨਾਲ ਰਿਲੇਟਡ ਹੈ, ਹਨਾ?
ਸ਼ਿਪ ਦੇਖੋ ਜੀ, ਸ਼ਿਪ ਆਕਸ਼ਨ ਹੁੰਦੀ, ਉਹਦਾ ਸਮਾਨ ਹੈ।
ਆਕਸ਼ਨ ਦਾ ਸਮਾਨ।
ਹਾਂਜੀ, ਸ਼ਿਪ ਆਕਸ਼ਨ ਜਦੋਂ ਹੁੰਦਾ ਹੈ, ਉਹਨੂੰ ਡਿਸਟਰੋਏ ਕੀਤਾ ਜਾਂਦਾ ਹੈ, ਡਿਸਪੋਜ਼ ਆਫ ਕਰਕੇ, ਤੇ ਉਹਦਾ ਸਮਾਨ ਹੈ।
ਹਾਂ ਹਾਂ ਓਕੇ। ਤਾਂ ਬਹੁਤ ਐਂਟੀਕ ਚੀਜ਼ਾਂ ਜਿਹੜੀਆਂ ਉਹ ਵੀ ਇੱਥੇ ਹੈਗੀਆਂ, ਤਾਂ ਬਹੁਤ ਕੰਮ ਦੀਆਂ। ਇਹ LED ਹੈ ਜੀ, ਉੱਪਰ ਛੱਤ ਤੇ ਫਿੱਟ ਹੁੰਦੀ ਹੈ ਜਿਹੜੀ?
ਜੀ, ਇਹ ਛੱਤ ਦੇ ਉੱਤੇ ਫਿੱਟ ਹੁੰਦੀ ਹੈ, ਇਹ ਵੀ ਉੱਥੋਂ ਦੀ ਹੈ।
ਤਾਂ ਬਹੁਤ ਹੀ ਜਿਹੜਾ ਹੈਗਾ ਐਂਟੀਕ ਸਮਾਨ ਜਿਹੜਾ ਹੈ ਉਹ ਵੀ ਇੱਥੇ ਹੈਗਾ। ਆ ਰੈਫਰੀਜਰੇਟਰ ਹੈ ਜੀ?
ਹਾਂਜੀ ਜੀ।
ਇਹ ਕੀ ਹੈ ਜੀ?
ਇਹ ਤੁਸੀਂ ਪੱਖੇ ਨੇ, ਐਗਜ਼ਾਸਟ ਫੈਨ ਛੋਟੇ ਛੋਟੇ ਲਗਾ ਲਓ।
ਓਕੇ।
ਇਹ ਵੱਡਾ ਐਗਜ਼ਾਸਟ ਫੈਨ ਹੈ, ਟਰੈਕਟਰਾਂ ਤੇ ਲਗਾ ਲਓ, 24 ਵਾਟ ਹੈ, 12 ਵਾਟ ਹੈ, ਕੰਬਾਈਨ ਤੇ ਲਗਾਉਣਾ 48 ਵਾਟ ਹੈ, ਟਰੱਕਾਂ 'ਚ ਲਗਾ ਲਓ।
ਆ ਹੈੱਡਫੋਨ ਵੀ ਪਏ ਇੰਨੇ ਸਾਰੇ।
ਹੈੱਡਫੋਨ ਵੀ ਪਏ ਨੇ।
<laughs> ਕੀ ਬਾਤ ਹੈ ਜੀ!
ਤੋ
ਨਵਾਂ ਫਰਿੱਜ ਕਰੋਮਾ, ਟਾਟਾ ਪ੍ਰੋਡਕਟ। ਅੱਛਾ, ਇਹ ਸਾਰੇ ਇਹ ਹੈ ਪੱਖੇ ਆ ਗਏ।
ਹਰੇਕ ਆਦਮੀ ਦੀ ਪਹੁੰਚ ਵਿੱਚ ਜੀ, ਇਹ 300 ਰੁਪਏ ਕਿਲੋ ਹੈ।
300 ਰੁਪਏ ਕਿਲੋ?
ਜਿਵੇਂ ਇਹ ਦੇਖੋ ਨਾ, ਇਹ ਅੱਧੇ ਕਿਲੋ ਦਾ ਹੋ ਗਿਆ, 150 ਦਾ ਹੋ ਗਿਆ।
150 ਦਾ ਪਿਆ।
ਇਹ 150 ਦਾ ਪੱਖਾ ਹੈ, ਦੇਖੋ ਕਿੰਨਾ ਰੈਲਾ ਹੈ।
ਓਕੇ। ਏਸੀ ਹੈ ਡੀਸੀ?
ਇਹ AC DC ਇਹ ਦੇਖਣਾ ਪਏਗਾ।
ਓਕੇ।
ਤੋ 150 ਦਾ ਕੀ ਮਿਲਦਾ ਹੈ?
ਹਾਂ, ਨਹੀਂ ਨਹੀਂ, ਕੁਛ ਨਹੀਂ, ਵਾਕਿਆ ਸਹੀ ਗੱਲ, 1000 1200 ਰੁਪਏ ਦੀ।
ਹੈ 1000 1200 ਰੁਪਏ ਦੀ ਚੀਜ਼ ਹੈ। ਇਹ ਸਾਰਾ 300 ਰੁਪਏ ਕਿਲੋ ਹੈ।
300 ਰੁਪਏ ਕਿਲੋ।
ਹਾਂ, ਲਮਸਮ ਤੁਹਾਨੂੰ ਐਮ ਸਵਿਚ ਵੀ ਹੈ, ਬਹੁਤ ਅੱਛਾ ਹੈ।
ਐਮਸੀਬੀ ਵੀ ਹੈਗੇ ਆ? ਐਮਸੀਬੀ
ਇਹ ਮੇਰੇ ਕੋਲੇ ਮੂਵੇਬਲ ਏਸੀ ਨੇ।
ਮੂਵੇਬਲ।
ਤੁਸੀਂ ਇਹਨੂੰ ਇਸ ਕਮਰੇ 'ਚ ਮੰਨ ਲਓ ਗੈਸਟ ਤੁਹਾਡੇ ਉਧਰ ਬੈਠੇ ਨੇ, ਇਧਰ ਤੇ ਏਸੀ ਆਲਰੇਡੀ ਲੱਗਿਆ ਹੋਇਆ, ਇਹਨੂੰ ਤੁਸੀਂ ਖਿੱਚ ਕੇ ਇਹ ਦੇਖੋ ਪਰਲੇ ਕਮਰੇ 'ਚ ਲੈ ਜਾਓ, ਜਾ ਕੇ ਸਵਿਚ ਲਗਾਓ ਔਰ ਕੰਮ ਚਲਾਓ।
ਹਾਂਜੀ। ਕੀ ਬਾਤ!
ਬਾਹਰ ਸੌਣਾ ਚਾਹੁੰਦੇ, ਬਰਾਂਡੇ ਸੌਣਾ ਚਾਹੁੰਦੇ ਹੋ ਤਾਂ ਕੋਈ ਫਿਟਿੰਗ ਨਹੀਂ, ਕੋਈ ਕੁਛ ਨਹੀਂ, ਸਵਿਚ ਲਗਾਓ ਔਰ ਹਾਂ, ਡਾਇਰੈਕਟ ਏਸੀ ਚੱਲੇਗਾ।
ਸਿੱਧਾ ਏਸੀ ਚੱਲ ਗਿਆ।
ਹਾਂਜੀ,
ਅਗਲਾ ਆਹ ਬੜੀ ਵਧੀਆ ਚੀਜ਼ ਮੈਨੂੰ ਲੱਗੀ ਆ, ਫ੍ਰਿਜ ਜਿਹੜੀਆਂ ਹੈਗੀਆਂ ਛੋਟੀਆਂ।
ਇਹ ਰੈਫਰੀਜਰੇਟਰ ਹੈ ਜੀ। ਜਿਸ ਤਰ੍ਹਾਂ ਕੋਈ ਕਿਸੇ ਨੇ, ਕੋਈ ਸ਼ੌਂਕੀ ਲੋਕ ਨੇ, ਖੇਤ ਆਪਣੇ ਟਿਊਬਵੈੱਲ ਤੇ ਰੱਖਣਾ ਚਾਹੁੰਦੇ ਨੇ, ਉਹਨਾਂ ਨੇ ਫਾਰਮ ਹਾਊਸ ਬਣਾਏ ਨੇ, ਉੱਥੇ ਰੱਖਣਾ ਚਾਹੁੰਦੇ ਨੇ, ਜਾਂ ਕੋਈ ਬੰਦਾ ਅਲੱਗ ਇਕੱਲਾ ਰਹਿਣਾ ਚਾਹੁੰਦਾ ਹੈ।
ਹੂੰ ਹੂੰ ਹਾਂ,
ਹੋਸਟਲ ਦੇ ਵਿੱਚ ਬੱਚੇ ਇਕੱਲੇ ਰਹਿੰਦੇ ਨੇ, ਉੱਥੇ ਵੱਡਾ ਫਰਿੱਜ ਤਾਂ ਨਹੀਂ ਨਾ ਚੱਲੇਗਾ।
ਆ ਵੱਡਾ ਫ੍ਰਿਜ ਚੱਕ ਕੇ ਕੀ ਕਰਨਾ, ਐਡਾ ਵੱਡਾ ਕਿੱਥੇ ਲਿਜਾਵੇ ਬੰਦਾ
ਹੋਸਟਲ ਚਾਈਲਡ ਜਿਹੜੇ ਨੇ ਉਹ ਸਟੂਡੈਂਟਸ ਲੈ ਕੇ ਜਾਂਦੇ ਨੇ, ਉਹਨਾਂ ਵਾਸਤੇ ਹੈ।
ਜੀ।
ਖੰਨੇ ਮੇਰੇ ਕੋਲੋਂ ਇਹ 100 ਤੇ ਕਿੰਨੇ ਫਰਿੱਜ ਗਏ ਸਨ, ਗਰਲ ਕਾਲਜ ਸੀਗਾ, ਉਹਨਾਂ ਦੇ ਵਾਸਤੇ।
ਕੀ ਬਾਤ ਹੈ ਜੀ! ਅੱਛਾ ਜੀ। ਤੇ ਇਹ ਆਪਣੇ ਆ ਗਏ ਡਿਸਪੈਂਸਰ, ਵਾਟਰ ਡਿਸਪੈਂਸਰ।
ਹਾਂ, ਵਾਟਰ ਡਿਸਪੈਂਸਰ ਹੈ, ਵਾਟਰ ਡਿਸਪੈਂਸਰ ਹੈ, ਬਹੁਤ ਹਾਈ ਸਪੀਡ ਦਾ ਹੈ, ਗਰਮ ਔਰ ਠੰਡਾ, ਬਹੁਤ ਅੱਛੀ ਚੀਜ਼ ਹੈ।
ਓਕੇ।
ਵੋਲਟਾਸ।
ਇਹ ਸਾਰਾ ਐਂਟੀ ਬੈਕਟੀਰੀਅਲ ਪਿਆ ਹੈ।
ਸਾਰੀਆਂ ਕੰਪਨੀਆਂ। ਇਹ ਐਂਟੀਬੈਕਟੀਰੀਅਲ ਹੈ, anti fungus, anti bacterial.
ਹਾਂ ਬਿਲਕੁਲ, anti fungus Anti bacterial ਹੈ।
ਆ ਕੂਲਰ ਵੀ ਪਏ ਆ ਉੱਤੇ ਜੀ, ਹਿੰਦਵੇਅਰ।
ਹਾਂ ਜੀ, ਕੂਲਰ, ਹਾਂ ਬਿਲਕੁਲ, ਕੂਲਰ ਵੀ ਹੈਗੇ ਨੇ, ਇਹ ਕੂਲਰ ਵੀ ਅੱਛੇ ਨੇ।
ਤਾਂ ਅੰਕਲ, ਆ ਦਰਵਾਜ਼ਿਆਂ ਦੀ ਮੈਨੂੰ ਗੱਲ ਦੱਸੋ ਵੀ ਇਹ ਦਰਵਾਜ਼ੇ ਕੀ ਸਿਸਟਮ ਹੈ?
ਦਰਵਾਜ਼ੇ ਜੀ ਇਹ ਜਾਪਾਨ ਦੀ ਤਕਨੀਕ ਨਾਲ ਬਣੇ ਹੋਏ ਨੇ। ਉੱਥੇ ਇੱਕ ਇੰਡਸਟਰੀ ਸੈਟਲ ਹੋਈ ਹੈ ਬੰਦਰਗਾਹ ਪਰ।
ਅੱਛਾ ਜੀ।
ਸ਼ਿਪ ਦੀ ਜਿੰਨੀ ਲੱਕੜ ਹੁੰਦੀ ਹੈ,
ਹਾਂਜੀ,
ਜਦੋਂ ਸ਼ਿਪ ਕੱਟਿਆ ਜਾਂਦਾ, ਡਿਸਟਰੋਏ ਕੀਤਾ ਜਾਂਦਾ, ਉਹ ਲੱਕੜ ਨੂੰ ਸੰਭਾਲ ਕੇ ਰੱਖਿਆ ਜਾਂਦਾ।
ਇਹ ਸਾਈਜ਼ ਵੀ ਹੈ ਹਨਾ, 37 81 ਹਨਾ, 39 81।
ਸਾਈਜ਼ ਵੀ ਦਿੱਤੇ ਹੋਏ ਨੇ। ਉਸ ਲੱਕੜ ਨੂੰ ਬੜੇ ਸੁਚੱਜੇ ਢੰਗ ਨਾਲ ਪੂਰੇ ਸਟੈਂਡਰਡ ਸਾਈਜ਼ ਕੱਟੇ ਜਾਂਦੇ ਨੇ।
ਹੂੰ ਹੂੰ
ਇਹਦੇ ਵਿੱਚ ਸਾਰੀ ਭਰੀ ਜਾਂਦੀ ਹੈ, ਫਿਰ ਇਹਦਾ ਫਰੇਮ ਬਣਦਾ, ਫਿਰ ਇਹਦੇ ਉੱਪਰ ਫੇਵੀਕੋਲ ਲੱਗਦੀ ਹੈ।
ਹੂੰ
ਔਰ ਜਾਪਾਨੀ ਤਕਨੀਕ ਨਾਲ ਉਹ ਜਿਹੜੀ ਮਸ਼ੀਨ ਹੈ, ਇੱਕ ਇੱਕ ਇੰਚ ਇੱਕ ਦਰਵਾਜ਼ਾ ਬਣਾਉਣ ਲੱਗਿਆ ਇਹ 12 ਦਰਵਾਜ਼ੇ ਇਕੱਠੇ ਨਿਕਲਦੇ ਨੇ।
ਹੂੰ
ਔਰ ਮੇਰਾ ਖਿਆਲ ਹੈ ਕਿ ਇੱਕ ਘੰਟਾ।
ਅੰਕਲ ਐਡਰੈਸ ਪੁੱਛ ਰਹੇ ਆ ਵਿੱਚ, ਮੈਂ ਤੁਹਾਨੂੰ ਰੋਕਿਆ ਲਾਈਵ ਆਪਾਂ।
ਐਡਰੈਸ ਮੇਰਾ ਹੈ
ਐਡਰੈਸ ਦੱਸੋ ਸਰ।
ਚੌਧਰੀ ਚਾਂਦੀ ਰਾਮ ਐਂਡ ਸੰਸ ਪੰਜੇ ਕੇ ਵਾਲੇ, ਸ਼ਿਪ ਡਿਸਪੋਜ਼ਲ ਯਾਰਡ, JALALABAD, GT road ਦੇ ਕਿਨਾਰੇ ਦੇ ਉੱਪਰ, ਥਾਣਾ ਸਦਰ ਦੇ ਨਾਲ।
ਹੂੰ ਥਾਣੇ ਸਦਰ ਦੇ ਨਾਲ, ਥਾਣਾ ਸਦਰ ਦੇ ਨਾਲ।
ਫਿਰੋਜ਼ਪੁਰ ਤੋਂ ਆਈਏ ਤਾਂ 51 ਕਿਲੋਮੀਟਰ, ਫਾਜ਼ਿਲਕਾ ਤੋਂ ਆਈਏ ਤਾਂ 34 ਕਿਲੋਮੀਟਰ।
ਹਾਂ, 34, ਜਲਾਲਾਬਾਦ ਤੋਂ 1 ਕਿਲੋਮੀਟਰ।
ਜੀ, ਜਲਾਲਾਬਾਦ ਤੋਂ ਪੂਰਾ 1 ਕਿਲੋਮੀਟਰ।
1 ਕਿਲੋਮੀਟਰ ਵਾਲਾ ਜਿਹੜਾ ਉਹ ਮੀਲ ਸਟੋਨ ਹੈ, ਮੇਰੇ ਖਿਆਲ ਤੁਹਾਡੀ ਦੁਕਾਨ ਦੇ।
ਮਾਈਲਸਟੋਨ ਮੇਰੇ ਦਰਵਾਜ਼ੇ ਦੇ ਬਿਲਕੁਲ ਅੱਗੇ ਲੱਗਾ ਹੋਇਆ ਹੈ ਨਾ ਜੀ। ਬਿਲਕੁਲ।
ਅੰਕਲ, ਆ ਕੀ ਹੈ ਇਹ? ਇਹ ਕੀ ਚੀਜ਼ ਹੈ?
ਇਹ ਮਾਰਬਲ ਗ੍ਰਾਈਂਡਰ ਹੈ, Marble grinder ਹੈ।
Marble grinder.
ਔਰ ਇਹ ਤੁਹਾਡੀ ਇਹ ਸਫਾਈ ਵੀ ਕਰ ਸਕਦਾ ਹੈ ਤੁਹਾਡੇ ਕਮਰਿਆਂ ਦੀ।
ਅੱਛਾ, ਓਕੇ।
ਇਹਦੇ ਥੱਲੇ ਬ੍ਰਸ਼ ਵੀ ਲੱਗਿਆ ਹੋਇਆ।
ਅੱਛਾ, ਡਬਲ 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 ਕੰਮ ਲੈ ਸਕਦੇ ਆਪਾਂ ਜੀ।
ਹਾਂਜੀ, ਉਹ ਗਿੱਟੀ ਵੀ ਲੱਗ ਜਾਂਦੀ ਹੈ।
ਤੇ ਆਹ ਫਿਕਸ ਜਿਹੜੇ ਹੋ ਜਾਂਦੇ ਆ, ਉਹ ਆ ਗਏ ਸਿੰਕ
ਇਹ ਫਿਕਸ ਸਿੰਕ ਵਾਸ਼ ਬੇਸਨ ਤੁਹਾਡਾ ਬਾਹਰ ਜਿਹੜਾ ਉਹ ਫਿਕਸ ਹੋ ਜਾਂਦਾ।
ਫਿਕਸ ਹੀ ਹੋ ਗਿਆ।
ਇਹ ਸਭ ਕੁਛ ਇਹਦੇ ਵਿੱਚ ਟੂਟੀ ਟਾਟੀ ਲੱਗੀ ਹੋਈ ਹੈ।
ਅੰਕਲ, ਆਹ ਜਾਲ ਕਿਹੜੇ ਆ ਇਹ, ਮੱਛੀ ਫੜਨ ਵਾਲੇ?
ਹਾਂਜੀ, ਜਾਲ ਮੱਛੀ ਵਾਲੇ ਨੇ, ਹੁਣ ਤੇ ਪੰਛੀਆਂ ਵਾਸਤੇ ਇੱਥੇ ਤਾਂ ਆ ਗਏ ਨੇ, ਇੱਥੇ ਤਾਂ ਮੱਛੀ ਹੈ ਨਹੀਂ।
ਹਾਂ, ਉਹੀ ਤਾਂ ਮੈਂ ਪੁੱਛ ਰਿਹਾ, ਇੱਥੇ ਸਮੁੰਦਰ ਵੀ ਹੈ ਨਹੀਂ ਤੇ ਇੱਥੇ ਮੱਛੀ ਵੀ ਹੈ ਨਹੀਂ, ਫਿਰ ਇਹ ਕੀ ਕੰਮ ਆਉਂਦੇ ਆ?
ਹਾਂ, ਇਹ ਦੇਖੋ ਜੀ, ਕਿਸੇ ਦੇ ਕਬੂਤਰ ਜਿਹੜੇ ਨੇ ਹੁੰਦੇ ਤਾਂ ਕਿਸਮਤ ਵਾਲੇ ਨੇ, ਬੰਗਲੇ ਦੇ ਉੱਪਰ ਆ ਕੇ ਬੈਠਦੇ ਨੇ, ਬਿੱਠਾਂ ਕਰਦੇ ਨੇ ਤੇ ਗੰਦ ਬੜਾ ਪਾਉਂਦੇ ਨੇ।
ਹਾਂਜੀ ਹਾਂਜੀ,
ਤੇ ਇਹ ਜਾਲ ਉੱਤੇ ਪੂਰਾ ਪੈ ਜਾਂਦਾ, ਦਿਸਦਾ ਵੀ ਨਹੀਂ।
ਹਾਂ,
ਇਹ 35 ਬਾਏ 100 ਦਾ ਹੁੰਦਾ ਹੈ।
ਓਕੇ। 35 ਬਾਈ 100 ਦਾ।
ਆਸੇ ਪਾਸੇ ਰੱਸਾ ਵੀ ਲੱਗਿਆ ਹੋਇਆ ਹੈ।
ਅੱਛਾ, ਇਹ ਵੀ ਤੋਲ ਕੇ ਆ ਜੀ?
ਤੋ ਉੱਤੇ ਤੁਸੀਂ ਤੋਲ ਕੇ ਆ ਜੀ। ਇਹ 250 ਰੁਪਏ ਕਿਲੋ ਹੈ।
250 ਰੁਪਏ ਕਿਲੋ ਤੋਲ ਕੇ
ਹਾਂਜੀ, ਇਹ 6-7 ਕਿਲੋ ਦਾ ਹੁੰਦਾ। 1200-1300 ਰੁਪਏ ਨਾਲ ਕੋਠੀ ਦੇ ਉੱਤੇ, 14 ਹੱਦ ਵੱਡੀ ਕੋਠੀ 1500 ਰੁਪਏ ਨਾਲ ਕਵਰ ਹੋ ਜਾਂਦੀ ਹੈ।
ਸਾਰੀ ਕਵਰ ਹੋ ਜਾਂਦੀ ਹੈ। ਅੱਛਾ,
ਜਾਂ ਫਿਰ ਜਿਵੇਂ ਹੁਣ ਤੁਸੀਂ ਤੂੜੀ ਢੱਕਣੀ ਹੈ, ਉੱਤੇ ਪੰਨੀ ਪਾਓ, ਉੱਤੇ ਜਾਲ ਪਾ ਦਿਓ, ਤੂੜੀ ਉੱਡੇਗੀ ਨਹੀਂ, ਪੰਨੀ ਨਹੀਂ ਖਰਾਬ ਹੋਏਗੀ।
ਹਾਂ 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 ਹਾਂ, ਤੂੜੀ ਨਹੀਂ ਉੱਡੇਗੀ, ਪੰਨੀ ਨਹੀਂ ਖਰਾਬ ਹੋਏਗੀ।
ਤੋ ਇਹ ਤਾਂ ਆਪਣਾ ਆਪਣਾ ਮਾਈਂਡ ਹੈ, ਕਿਸ ਨੇ ਕਿੱਥੇ ਕੀ ਯੂਜ਼ ਕਰਨਾ ਹੈ।
ਹੂੰ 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 ਯਾਨੀ ਕਿ ਇੱਥੇ ਜਿੰਨੀਆਂ ਵੀ ਚੀਜ਼ਾਂ ਹੈਗੀਆਂ ਯੂਜ਼ੇਬਲ ਹੈ, ਤੁਸੀਂ ਇਹਨਾਂ ਨੂੰ ਡਿਫਰੈਂਟ ਡਿਫਰੈਂਟ ਜਗ੍ਹਾ ਤੇ ਯੂਜ਼ ਕਰ ਸਕਦੇ ਹੋ।
ਜੀ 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 ਹਾਂ ਹਾਂ,
ਤਾਂ ਆ ਅੰਕਲ ਬੜੀ ਵਧੀਆ, ਮੈਨੂੰ ਆਹ ਚੀਜ਼ ਬੜੀ ਵਧੀਆ ਲੱਗੀ, ਜਿਹੜਾ ਆਹ ਐਡੇ ਜ਼ਬਰਦਸਤ ਆ ਤਾਂ ਇੱਥੇ। ਇਹ ਅੰਕਲ, ਵੈਸੇ ਪੁੱਛਣਾ ਤਾਂ ਨਹੀਂ, ਆਪਣੀ ਪਹਿਲਾਂ ਗੱਲ ਹੋਈ ਹੈ ਵੀ ਆਪਾਂ ਰੇਟ ਨਹੀਂ ਗੱਲ ਕਰਨੀ, ਹਨਾ? ਤੇ ਚੱਲ ਕੋਈ ਨਹੀਂ, ਮਾੜਾ ਮੈਨੂੰ ਦੱਸਿਆ, ਮੈਨੂੰ ਬੜਾ ਜਚਿਆ ਇਹ।
ਹੋਏਗਾ ਕੋਈ 2500 ਰੁਪਏ ਦਾ ਹੋਏਗਾ।
2500 ਰੁਪਏ ਦਾ।
ਵੈਸੇ ਬਾਜ਼ਾਰ ਤਾਂ ਬਹੁਤ ਕੀਮਤੀ ਹੈ।
ਬਾਜ਼ਾਰ 'ਚ ਮੇਰੇ ਹਿਸਾਬ ਨਾਲ ਇਹ ਜ਼ਿਆਦਾ ਨਹੀਂ ਤਾਂ 8-10 ਹਜ਼ਾਰ ਰੁਪਏ ਦੀ ਇਹ ਚੀਜ਼ ਹੈ।
ਮੈਂ ਨਹੀਂ ਕੁਝ ਕਹਿ ਸਕਦਾ ਕਿੰਨੇ ਦਾ ਹੋਏਗਾ, ਮੇਰੇ ਵਾਸਤੇ ਤੇ ਇੰਨਾ ਕੁ ਹੈ।
ਇੰਨੇ ਦਾ। ਕਿਆ ਬਾਤ ਹੈ! ਤਾਂ ਬਹੁਤ ਹੀ ਵਧੀਆ ਐਂਟੀਕ ਚੀਜ਼ਾਂ ਜਿਹੜੀਆਂ, ਔਰ ਦੱਸ ਦਈਏ ਕਿ ਜਹਾਜ਼ਾਂ ਦਾ ਸਮਾਨ, ਜਹਾਜ਼ਾਂ ਵਾਲੀ ਦੁਕਾਨ ਵੱਜਦੀ ਹੈ ਜਲਾਲਾਬਾਦ ਦੇ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ, ਥਾਣਾ ਸਦਰ ਦੇ ਬਿਲਕੁਲ ਨਾਲ। ਔਰ ਇੱਥੇ ਹਰੇਕ ਤਰ੍ਹਾਂ ਦੇ ਤੁਹਾਨੂੰ ਸਮਾਨ ਜਿਹੜਾ ਹੈਗਾ, ਚਾਹੇ ਉਹ ਟੂਲ ਕਿੱਟ ਹੈ, ਚਾਹੇ ਉਹ ਜਹਾਜ਼ਾਂ ਨਾਲ ਰਿਲੇਟਡ ਹੈ।
ਇੱਧਰ ਸੋਲਰ ਲਾਈਟ ਹੈ,
ਹਾਂਜੀ,
ਇਹ ਸੋਲਰ ਲਾਈਟ ਹੈ ਜੀ, ਇਹ ਵੀ ਮੇਰੇ ਕੋਲੇ ਆ ਗਈ ਹੈ।
ਅੱਛਾ, ਓਕੇ, ਅੱਛਾ,
ਜਿਵੇਂ ਹੀ ਰਾਤ ਪੈ ਗਈ, ਆਟੋਮੈਟਿਕ ਜਗ ਜਾਏਗੀ।
ਓਕੇ, ਹਾਂਜੀ ਹਾਂਜੀ,
ਡਿਮ ਹੋ ਗਈ, ਲਾਈਟ ਬੰਦ ਹੋਏਗੀ, ਆਪਣੇ ਆਪ ਹੀ ਜਗ ਜਾਏਗੀ, ਦਿਨੇ ਚਾਰਜ ਹੁੰਦੀ ਰਹੇਗੀ।
ਅੱਛਾ, ਸੋਲਰ ਲਾਈਟ ਹੈ, ਮੈਂ ਤੁਸੀਂ ਫਿਕਸ ਕਰ ਦਿਓ ਲਾਈਟ, ਕੋਈ ਬਿਜਲੀ ਦਾ ਕਨੈਕਸ਼ਨ ਨਹੀਂ,
ਸੋਲਰ ਲਾਈਟ ਹੈ। ਹਾਂ, ਦਰਵਾਜ਼ੇ ਦੇ ਬਾਹਰ ਲਗਾ ਲਓ, ਕੋਈ ਕਨੈਕਸ਼ਨ ਨਹੀਂ, without any connection, solar energy light.
Solar light ਬੜੀ ਵਧੀਆ ਚੀਜ਼ ਹੈ ਜੀ।
ਹਾਂਜੀ, ਜਿਵੇਂ ਰਾਤ ਪਵੇਗੀ ਆਪਣੇ ਆਪ ਹੀ ਜਗ ਪਏਗੀ,
ਕੀ ਬਾਤ ਹੈ ਜੀ।
ਆਟੋਮੈਟਿਕ ਹੈ।
ਕਿੰਨਾ ਚਿਰ ਚੱਲ ਜਾਂਦੀ ਹੈ ਇਹ, ਮਤਲਬ ਕਿ?
ਇਹ ਰਾਤ ਜੇ ਜਾਗਦੇ ਰਹੋ ਤੇ ਚੱਲਦੀ ਰਹੇਗੀ, ਸੌਂ ਜਾਓਗੇ ਤੇ ਇਹਨੇ ਤਾਂ ਬੁੱਝ ਹੀ ਜਾਣਾ।
ਅੱਛਾ, ਮਤਲਬ ਕਿ ਆਪਦੇ ਤੁਹਾਡੇ ਨਾਲ ਸੈਂਸਰ ਵਾਲੀ ਹੈ, ਸੈਂਸਰ ਹੈ, ਸੈਂਸਰ ਹੈ, ਠੀਕ ਠੀਕ।
ਆਹ ਤੁਹਾਡੇ ਨਾਲ ਹੀ ਹੈ, ਤੁਸੀਂ ਨਾ ਵੇਖੋਗੇ ਤੇ ਆਪੇ ਬੁੱਝ ਜਾਏਗੀ, ਹਨਾ ਜੀ।
ਤਾਂ ਬਹੁਤ ਕੁਝ ਜਿਹੜਾ ਹੈਗਾ ਉਹ ਇੱਥੇ ਅਵੇਲੇਬਲ ਹੈ ਅੰਕਲ ਹੋਰਾਂ ਦੇ ਕੋਲੇ। ਐਡਰੈਸ ਜਿਹੜਾ ਹੈਗਾ ਉਹ ਤੁਹਾਨੂੰ ਦੱਸ ਦਿੱਤਾ ਹੈ। ਤਾਂ ਮੈਨੂੰ ਤਾਂ ਜਿਹੜੀ ਸਭ ਤੋਂ ਵਧੀਆ ਚੀਜ਼ ਜਚੀ ਆ ਉਹ ਹੈ ਐਂਟੀਕ ਕਲੌਕ, ਕਿਉਂਕਿ ਐਂਟੀਕ ਚੀਜ਼ਾਂ ਦਾ ਮੈਨੂੰ ਵੀ ਸ਼ੌਂਕ ਹੈ। ਬਹੁਤ ਜ਼ਬਰਦਸਤ ਐਂਟੀਕ ਕਲੌਕ ਜਿਹੜਾ ਹੈਗਾ।
ਦੇਖੋ ਜੀ, ਦਿਲ ਚੱਲ ਰਿਹਾ, ਦਿਲ ਬੰਦੇ ਦੇ ਅੰਦਰ ਜਿਵੇਂ ਮਸ਼ੀਨਰੀ ਚੱਲਦੀ ਹੈ, ਸੇਮ ਹੂ ਹੂ, ਹੈ ਨਾ ਜੀ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਮੇਡ ਇਨ ਲੰਡਨ ਹੈ, 1915, ਐਸਟੇਟ 1915।
ਇਹ
ਇਹ 1925 ਦਾ, 1925 ਦਾ।
1925 ਦਾ, ਓਕੇ,
ਮੈਂ ਇਹਨੂੰ ਬੜੀ ਮੁਸ਼ਕਲ ਸੰਭਾਲ ਸੰਭਾਲ ਕੇ ਲਿਆਂਦਾ ਹੈ।
1925 ਦਾ ਤੇ ਹੁਣ ਵੀ ਚੱਲਦਾ ਪਿਆ, 125 ਸਾਲ ਬਾਅਦ ਵੀ।
ਚੱਲ ਰਿਹਾ ਹੈ, ਚੱਲ ਰਿਹਾ, ਚੱਲ ਰਿਹਾ। ਹਾਂਜੀ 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 ਹਾਂਜੀ, ਇਹਦੇ ਪਿੱਛੇ ਸਭ ਕੁਝ ਲਿਖਿਆ ਹੋਇਆ ਹੈ।
ਵਾਹ ਜੀ ਵਾਹ। ਅੱਛਾ, ਟੂਲ ਕਿੱਟਾਂ ਨਵੀਆਂ, ਇੰਪੋਰਟਡ ਹੈ ਵੀ,
ਟੂਲ ਕਿਟਸ, ਹਾਂ, ਇਹ ਬੱਚੇ ਐਕਸਪੋਰਟ ਦਾ ਮਾਲ ਹੈ, ਐਕਸਪੋਰਟ ਦੀ ਚਾਬੀ ਹੈ।
ਐਕਸਪੋਰਟ ਦਾ ਮਾਲ ਹੈ, ਐਕਸਪੋਰਟ ਦੀਆਂ ਟੂਲ ਕਿੱਟਾਂ ਆ। ਵੈਸੇ ਵੀ ਆ ਸਾਰਾ ਕਿੱਟਾਂ ਆ ਗਈਆਂ ਹਨਾ।
ਹਾਂਜੀ ਹਾਂਜੀ,
ਤੇ ਆਹ ਜਿਹੜੀ ਹੈ ਇਹ ਇਲੈਕਟ੍ਰਿਕ ਜਿਹੜੀ ਹੈ ਸੇਫ ਆ ਗਈ ਗੋਦਰੇਜ ਦੀ, ਇਲੈਕਟ੍ਰਿਕ ਆ ਗਈ,
ਗੋਦਰੇਜ ਸੇਫ ਹੈ ਜੀ, ਬੜੀ ਬੜੀ ਸਟਰੋਂਗ ਸੇਫ ਹੈ ਇਹ।
ਮਜ਼ਬੂਤ ਹੁੰਦੀ ਆ ਪੂਰੀ।
ਹਾਂਜੀ ਹਾਂਜੀ, ਇਹਨੂੰ ਜਲਦੀ ਨਾਲ ਕੋਈ ਨਹੀਂ ਤੋੜ ਸਕਦਾ। ਮਾਲਕ ਦੇ ਕੋਲ ਹੀ ਇਹਦਾ ਡਿਜਿਟ ਨੰਬਰ ਰਹੇਗਾ ਤਾਂ ਇਹ ਖੁੱਲੇਗਾ, ਮਾਲਕਣ ਕੋਲੋਂ ਵੀ ਨਹੀਂ ਖੁੱਲਣਾ।
ਕੀ ਬਾਤ ਹੈ, ਬਹੁਤ ਹੀ ਬਾਕਮਾਲ ਚੀਜ਼ਾਂ।
ਹਾਂਜੀ ਹਾਂਜੀ ਹਾਂਜੀ,
ਆਹ ਕੀ ਚੀਜ਼ ਹੈ ਜੀ?
ਇਹ ਟੈਲੀਫੋਨ ਹੈ ਜੀ।
ਟੈਲੀਫੋਨ, ਇਹ ਵੀ ਐਂਟੀਕ ਹੈ,
ਇਹ ਨਾ ਤੁਹਾਨੂੰ ਨਹੀਂ ਪਤਾ ਜੀ, ਇਹ ਪਹਿਲੇ ਹੋਇਆ ਕਰਦਾ ਸੀ ਸਾਡਾ। ਇਹ ਦੇਖੋ, ਰੂਮ ਨੰਬਰ 14,
ਮੈਂ ਤੇ ਪਹਿਲੀ ਵਾਰੀ ਦੇਖਿਆ। ਹਾਂਜੀ, ਓਕੇ
ਰਿੰਗ ਕਰੇਗਾ, ਪਾਇਲਟ ਨੂੰ ਪਤਾ ਲੱਗ ਜਾਏਗਾ ਰਿੰਗ ਵੱਜੇਗੀ।
ਓਕੇ।
ਰੂਮ ਨੰਬਰ 3, ਹਾਂਜੀ, ਰਿੰਗ ਵੱਜੇਗੀ, ਪਾਇਲਟ ਨੂੰ ਪਤਾ ਲੱਗ ਜਾਏਗਾ ਕਿ 3 ਨੰਬਰ ਦੇ ਵਿੱਚ ਕੋਈ ਐਮਰਜੈਂਸੀ ਹੈ।
ਹਾਂ,
ਉਹ ਫੋਨ ਚੱਕ ਕੇ ਉਹਨੂੰ ਕਰੇਗਾ, ਕਾਲ ਕਰੇਗਾ।
ਅੱਛਾ, ਇਹ ਜਹਾਜ਼ਾਂ 'ਚ ਲੱਗੇ ਹੁੰਦੇ ਆ।
ਹਾਂਜੀ, ਇਹ ਸ਼ਿਪ ਦੇ ਵਿੱਚ ਹਰ ਚੀਜ਼, ਮੇਰੀ ਟ੍ਰੇਨ ਵਿੱਚ ਵੀ ਸੀ।
ਇਹ ਤਾਂ ਬਹੁਤ ਪੁਰਾਣਾ ਹੈ, ਮੇਰੇ ਖਿਆਲ 'ਚ ਆਹ ਚੀਜ਼ ਨਹੀਂ ਅੱਜ ਕੱਲ੍ਹ ਤਾਂ ਮਿਲਣੀ।
ਅੱਜ ਕੱਲ ਕਿੱਥੇ ਜੀ, ਲੋਕਾਂ ਨੇ ਐਵੇਂ ਸਿੱਟ ਦਿੱਤੇ। ਪਹਿਲਾਂ ਸਾਰਿਆਂ ਘਰਾਂ ਵਿੱਚ ਇਹ ਸੀਗੇ।
ਸੀਗੇ ਸੀਗੇ, ਬਿਲਕੁਲ, ਨੋ ਡਾਊਟ।
ਹਾਂਜੀ, ਲੋਕਾਂ ਨੇ ਇਹਨਾਂ ਦੀ ਕੀਮਤ ਕੁਛ ਨਾ ਸਮਝਦੇ ਹੋਏ ਇਹਨਾਂ ਨੂੰ ਸਿੱਟ ਦਿੱਤਾ। ਕਿੱਡੀ ਸੋਹਣੀ ਚੀਜ਼ ਹੈ। ਤੁਸੀਂ ਇਹ ਦੇਖੋ, ਸਾਡਾ ਟੈਲੀਗ੍ਰਾਫੀ ਸਿਸਟਮ ਹੈ।
ਬਿਲਕੁਲ, ਟੈਲੀਗ੍ਰਾਫਿਕ ਸਿਸਟਮ।
ਟੈਲੀਗ੍ਰਾਫੀ ਤੁਹਾਨੂੰ ਨਹੀਂ ਪਤਾ ਜੀ ਇਹਦੇ ਬਾਰੇ, ਸਾਨੂੰ ਪਤਾ। ਟੈਲੀਗ੍ਰਾਫੀ ਸਾਡੀ ਜਿਹੜੀ ਹੈ ਉਹ ਰੇਲ 'ਚ ਹੋਇਆ ਕਰਦੀ ਸੀ, ਗੱਟ ਗੱਟ ਗਰ ਗਰ ਕਰਕੇ ਅਸੀਂ ਗੱਲਾਂ ਕਰਦੇ ਸੀ।
ਅੱਛਾ,
ਹਾਂਜੀ, ਉਹ ਸਾਨੂੰ ਉਹਦੀ ਭਾਸ਼ਾ ਜਿਹੜੀ ਆਪਣੇ ਆਪ ਪਤਾ ਲੱਗ ਜਾਂਦਾ ਸੀ ਵੀ ਕਿੰਨੀ ਵਾਰੀ ਏ ਦਬਾਇਆ, ਕਿੰਨੀ ਵਾਰੀ ਉਹਨੇ 3 ਦਬਾਇਆ, ਉਹ ਸਾਨੂੰ ਪਤਾ ਲੱਗ ਜਾਂਦਾ ਸਿਗਨਲ is down, ਲਾਈਨ is clear.
ਹਾਂ ਹਾਂ, ਅੱਛਾ, ਇਹਦੇ ਤੇ
ਇਹ ਉਹ ਚੀਜ਼, ਇਹ ਉਹ ਟੈਲੀਗ੍ਰਾਫੀ ਹੈ।
ਟੈਲੀਗ੍ਰਾਫੀ ਇਹ ਕਿੱਥੋਂ ਲੱਭ ਲਿਆਂਦਾ?
ਹਾਂਜੀ ਹਾਂਜੀ, ਇਹ ਮੈਂ ਤਾਂ ਲੈ ਕੇ ਆਪ ਇਹ ਸ਼ਿਪ ਤੋਂ, ਉੱਥੇ ਵੀ ਚੱਲਦੀ ਸੀ ਟੈਲੀਗ੍ਰਾਫੀ ਔਰ ਰੇਲ 'ਚ ਵੀ ਚੱਲਦੀ ਸੀ।
ਅੱਛਾ ਜੀ,
ਇਹ ਸੈਂਟਰਲ ਡਿਪਾਰਟਮੈਂਟ ਦੇ ਕੰਮ ਨੇ ਜੀ।
ਕੀ ਬਾਤ ਹੈ।
ਹਾਂਜੀ,
ਇਹ ਚੀਜ਼ਾਂ ਮੇਰੇ ਖਿਆਲ 'ਚ ਮੈਂ ਤੇ ਆਪਦੀ ਲਾਈਫ 'ਚ ਜਿਹੜਾ ਹੈਗਾ ਇਹ ਦੇਖੀ ਹੀ ਨਹੀਂ ਕਦੇ, ਅੱਜ ਪਹਿਲੀ ਵਾਰੀ ਦੇਖ ਰਿਹਾ। ਹਾਂਜੀ, ਹੁਣ ਸਾਰੇ ਦੇਖਿਆ ਕਰਨਗੇ।
ਹੁਣ ਸਾਰੇ ਦੇਖਿਆ ਕਰਨਗੇ ਜੀ।
ਨਹੀਂ, ਇਸੇ ਕਰਕੇ ਮੈਂ ਅੱਜ ਲਾਈਵ ਹੀ ਹੋ ਗਿਆ ਤੁਹਾਡੇ ਕੋਲੇ ਆ ਕੇ।
ਹਾਂਜੀ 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 ਜੀ।
ਮੈਂ ਕਿਹਾ ਵੀ ਅੱਜ ਨਾ ਲਾਈਵ ਹੁੰਨੇ ਆ। ਆਹ ਕੀ ਹੈ ਜੀ?
ਇਹ ਕਾਰ ਵਾਸ਼ਰ ਹੈ ਜੀ।
ਅੱਛਾ, ਜਿਹੜੇ ਏਸੀ ਵਗੈਰਾ ਵੀ ਸਰਵਿਸ ਕਰਦੇ ਆ।
ਆਪਣੇ ਏਸੀ ਕਿਉਂ ਜੀ, ਆਪਣੀ ਗੱਡੀ ਧੋਵੋ, ਟਰੈਕਟਰ ਧੋਵੋ, ਕੰਬਾਈਨ ਧੋਵੋ, ਕਾਰ ਧੋਵੋ।
ਅੱਛਾ,
ਹਾਂ ਹਾਂ, ਕਾਰ ਵਾਸ਼ਰ ਜਾਪਾਨ ਦਾ ਹੈ, ਬਹੁਤ ਹੀ ਹਾਈ ਪ੍ਰੈਸ਼ਰ ਕਾਰ ਵਾਸ਼ਰ ਹੈ,
ਹੂੰ ਹੂੰ, ਜਾਪਾਨ ਦਾ।
ਜਾਪਾਨ ਦਾ ਜੀ, ਬਿਲਕੁਲ ਜਾਪਾਨ ਦਾ, ਉੱਪਰ ਸਟੈਂਪ ਲੱਗੀ ਹੋਈ ਹੈ।
ਓਕੇ, ਤਾਂ ਬਿਲਕੁਲ ਕਹਿ ਦਈਏ ਕਿ ਹਰੇਕ ਚੀਜ਼ ਜਿਹੜੀ ਆ ਉਹ ਤੁਹਾਨੂੰ ਇੱਥੇ ਅਵੇਲੇਬਲ ਮਿਲੇਗੀ, ਸੂਈ ਤੋਂ ਲੈ ਕੇ ਜਹਾਜ਼ ਤੀਕਨ।
ਹਾਂ
ਤਾਂ ਟੂਲ ਕਿੱਟਾਂ ਬੇਸ਼ੱਕ ਦੀ ਤੁਸੀਂ ਇੱਥੋਂ ਖਰੀਦ ਸਕਦੇ ਆ। ਕੈਂਪਿੰਗ ਲਈ ਜਿਹੜਾ ਕੀ ਹੈ ਫੋਲਡੇਬਲ ਜਿਹੜੀਆਂ ਹੈਗੀ ਆ ਕੁਰਸੀਆਂ, ਚੇਅਰਸ ਜਿਹੜੀਆਂ ਖਰੀਦ ਸਕਦੇ ਹੋ। ਇੱਕ ਆ ਮੈਂ ਦਰਸ਼ਕਾਂ ਨੂੰ ਦੱਸਿਆ ਸੀ ਆ, ਮੈਂ ਕਿਧਰੇ ਗਲਤ ਤਾਂ ਨਹੀਂ ਆ? ਮੰਜਾ ਹੀ ਹੈ ਨਾ ਜੀ?
ਹਾਂ, ਚਾਰਪਾਈ ਹੈ ਜੀ।
ਚਾਰ ਪਾਈ ਮੰਜਾ ਹੀ ਉਹੀ, ਇਹ ਵੀ ਫੋਲਡੇਬਲ ਹੈ ਜੀ।
ਜੀ, ਅਫੋਰਡੇਬਲ ਹੈ।
ਮੈਂ ਕਿਹਾ ਦੱਸਦਾ। ਤੇ ਆਹ ਟਿਊਬ ਲਾਈਟਾਂ ਨੇ
ਯੈਸ, ਇਹ ਟਿਊਬਲਾਈਟਾਂ ਨੇ, ਇਹ 100-100 ਰੁਪਏ ਵਿੱਚ ਜੀ, ਜਿਹਦਾ ਜੀ ਕਰਦਾ। ਅੱਛੇ ਵਾਈਫਾਈ ਟਿਊਬ ਵੀ ਇਹਦੇ ਵਿੱਚ ਹੈਗੀਆਂ ਨੇ।
ਵਾਈਫਾਈ।
ਉਹ ਕਿਵੇਂ ਹੈ ਕਿ ਤੁਹਾਡੇ ਮੋਬਾਈਲ ਨਾਲ ਕਨੈਕਟ ਹੋ ਜਾਏਗੀ।
ਅੱਛਾ
ਤੁਸੀਂ ਉਹਦਾ ਰੰਗ ਨੀਲਾ ਕਰਨਾ ਤਾਂ, ਪੀਲਾ ਕਰਨਾ ਤਾਂ।
ਅੱਛਾ,
ਘਰ ਵਿੱਚ ਲੜਾਈ ਹੁੰਦੀ ਹੈ ਨਾ ਵੀ ਲਾਈਟ ਤੂੰ ਬੰਦ ਕਰ, ਦੂਜਾ ਕਹਿੰਦਾ ਤੂੰ ਬੰਦ ਕਰ।
ਹਾਂ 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 ਹਾਂ
ਅੱਗੇ ਲੰਮੀ ਸੋਟੀ ਰੱਖੀ ਦੀ ਸੀ ਕਿ ਸਵਿਚ ਬੰਦ ਕਰਨਾ, ਚਲੋ ਲੰਮੀ ਸੋਟੀ ਨਾਲ ਕਰ ਲਓ। ਹੁਣ ਤੁਸੀਂ ਆਪਦੇ ਮੋਬਾਈਲ ਨਾਲ ਇਹਨੂੰ ਬੰਦ ਕਰ ਲੈਣਾ, ਲੜਾਈ ਨਹੀਂ ਪੈਂਦੀ।
ਹਾਂ, ਇਹ ਵੀ ਗੱਲ ਠੀਕ ਹੈ।
ਇਹਦੇ ਵਿੱਚ ਉਹ ਵੀ ਹੈਗੀਆਂ ਨੇ।
ਅੱਛਾ, ਤਾਂ ਬਿਲਕੁਲ ਪਤਾ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਿੰਨੇ ਆ।
ਹਾਂਜੀ,
ਤੇ ਅੰਕਲ ਜੀ ਕੋਲੇ ਬਹੁਤ ਕੁਝ ਹੈ ਇੱਥੇ, ਬਹੁਤ ਹੀ ਕੁਝ ਹੈ। ਜਦੋਂ ਤੁਸੀਂ ਇੱਥੇ ਆਓਗੇ ਤਾਂ ਦੇਖੋਗੇ ਕਿ ਤੁਹਾਨੂੰ ਘਰ ਦੇ ਵਿੱਚ ਡੇਲੀ ਯੂਜ਼ ਦੇ ਲਈ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਇੱਥੋਂ ਮਿਲ ਜਾਣਗੀਆਂ। ਔਰ ਸ਼ਰਤੀਆ ਜਿਹੜਾ ਇੱਥੇ ਜਿਹੜਾ ਹਰੇਕ ਚੀਜ਼ ਵਧੀਆ ਕੁਆਲਿਟੀ ਦੀ ਔਰ ਇੱਕ ਕਹਿ ਲਈਏ ਕਿ ਮਜ਼ਬੂਤ ਚੀਜ਼ ਜਿਹੜੀ ਹੈ ਉਹ ਇੱਥੇ ਹਮੇਸ਼ਾ ਜਿਹੜੀ ਹੈਗੀ ਹੈ ਉਹ ਅਵੇਲੇਬਲ ਹੁੰਦੀ ਹੈ।
ਨਹੀਂ ਇਹਨਾਂ ਨੂੰ
ਮਜ਼ਬੂਤ ਔਰ ਵਧੀਆ ਕੁਆਲਿਟੀ ਜਿਹੜੀ ਆ ਉਹ ਇੱਥੇ ਮਿਲੇਗੀ। ਤਾਂ ਇੱਕ ਵਾਰੀ ਫੇਰ ਤੁਹਾਨੂੰ ਦੱਸ ਦਈਏ, ਪਤਾ ਨੋਟ ਕਰ ਲਓ, ਸ਼ਿਪ ਯਾਰਡ ਹੈ, ਥਾਣਾ ਸਦਰ, ਫਿਰੋਜ਼ਪੁਰ ਫਾਜ਼ਿਲਕਾ ਹਾਈਵੇ। ਜਲਾਲਾਬਾਦ ਤੋਂ ਜਦੋਂ ਅਸੀਂ ਫਿਰੋਜ਼ਪੁਰ ਨੂੰ ਜਾਂਦੇ ਹਾਂ ਤਾਂ ਰਾਈਟ 1 ਕਿਲੋਮੀਟਰ ਅੱਗੇ ਜਾ ਕੇ ਚੌਧਰੀ ਚਾਂਦੀ ਰਾਮ ਐਂਡ ਸਨਸ ਪੰਜੇ ਕੀ ਵਾਲੇ, ਇਹਨਾਂ ਦਾ ਸ਼ਿਪ ਯਾਰਡ ਹੈਗਾ ਔਰ ਇੱਥੇ ਤੁਹਾਨੂੰ ਜਿਹੜਾ ਹੈਗਾ ਇਹ ਸਾਰਾ ਸਮਾਨ ਜਿਹੜਾ ਹੈਗਾ ਉਹ ਬਹੁਤ ਹੀ ਸਸਤੇ ਰੇਟਾਂ ਤੇ ਔਰ ਬਾਜ਼ਾਰ ਦੇ ਨਾਲੋਂ ਵਧੀਆ ਕੁਆਲਿਟੀ ਔਰ ਬਹੁਤ ਹੀ ਘੱਟ ਰੇਟਾਂ ਤੇ ਜਿਹੜਾ ਹੈਗਾ ਅਵੇਲੇਬਲ ਹੈ, ਮਿਲ ਰਿਹਾ ਹੈ। ਤਾਂ ਜਦ ਕਦੇ ਵੀ ਕੋਈ ਚੀਜ਼ ਇੱਥੇ ਜੋ ਤੁਸੀਂ ਤਸਵੀਰਾਂ ਤੇ ਦੇਖੀ ਆ ਉਹ ਲੈਣੀ ਹੋਵੇ ਤਾਂ ਇੱਥੇ ਆਓ ਔਰ ਸਾਡੀ ਇਸ ਵੀਡੀਓ ਦਾ ਜ਼ਿਕਰ ਕਰੋਗੇ ਤਾਂ ਤੁਹਾਨੂੰ ਐਕਸਟਰਾ ਜਿਹੜਾ ਹੈਗਾ ਉਹ ਡਿਸਕਾਊਂਟ ਵੀ ਇਹਨਾਂ ਦੇ ਵੱਲੋਂ ਦਿੱਤਾ ਜਾਏਗਾ। ਧੰਨਵਾਦ।